ਯੋਗਰਾਜ ਜੀ ਕਹਿੰਦੇ ਨੇ, ਉਹਦੇ ਵਿੱਚ ਕਰੈਕਟਰ ਆ, ਉਹ ਕਹਿੰਦਾ ਜੱਟਾਂ ਦਾ ਲਾਣਾ,
ਲਾਣਾ ਉਦੋਂ ਤੱਕ ਹੀ ਰਿਸ਼ਤਿਆਂ 'ਚ ਬੱਝਿਆ ਰਹਿੰਦਾ ਜਦੋਂ ਤੱਕ ਲਾਣੇਦਾਰ ਦੇ ਸਾਹ ਚੱਲਦੇ ਨੇ। ਉਹਦੇ ਸਿਵੇ ਦਾ ਸੇਕ ਮੱਠਾ ਪੈਣ ਤੋਂ ਪਹਿਲਾਂ ਹੀ ਰਿਸ਼ਤਿਆਂ ਤੇ ਜਾਇਦਾਦਾਂ 'ਚ ਵੰਡੀਆਂ ਪੈਣ ਲੱਗ ਜਾਂਦੀਆਂ।
ਜੇ ਲੋਕੀ ਇਹ ਡਾਇਲੌਗ ਨੂੰ ਮੰਨ ਲੈਣ, ਦੁਸ਼ਮਣੀਆਂ ਦੀਆਂ ਖਤਮ ਹੋ ਜਾਣੀਆਂ ਪੰਜਾਬ ਦੀਆਂ।
ਹੂੰ ਹਾਂ
ਉਹ ਕਹਿੰਦਾ ਵੀ ਖਾਨਦਾਨ ਵਿੱਚ ਜਦੋਂ ਵੀ ਸ਼ਰੀਕਾ ਕਿਸੇ ਇੱਕ ਬੰਦੇ ਦੇ ਦਿਲ ਵਿੱਚ ਘਰ ਕਰ ਜੇ।
ਹਾਂ ਹਾਂ
ਪੁਸ਼ਤਾਂ ਤੱਕ ਗਾਲ ਦਿੰਦਾ ਹੈ।
ਯਾਰਾਂ ਦਾ ਰੁਤਬਾ ਦਾ ਵੀ ਮੈਂ ਡਾਇਲੌਗ ਲਿਖਿਆ ਸੀ, ਉਹ ਮੈਨੂੰ ਬੜਾ ਵਧੀਆ ਸੀ। ਉਹ ਦੇਵ ਬਾਈ ਨੇ ਵੀ ਬੜਾ ਸਲਾਹਿਆ ਸੀ, ਮਨਦੀਪ ਬੈਣੀਪਾਲ ਨੇ ਰਖਵਾਇਆ ਸੀ ਉਹ ਡਾਇਲੌਗ। ਉਹ ਸੀਗਾ ਕਿ ਰਾਹੁਲ ਦੇਵ ਜੀ ਬੋਲਦੇ ਆ, ਉਹ ਕਹਿੰਦਾ ਵੀ ਪਾਣੀ ਨੇ ਲੰਘਣਾ ਤਾਂ ਪੁਲ ਦੇ ਥੱਲੇ ਦੀ ਹੁੰਦਾ।
ਹੂੰ
ਉਹ ਕਹਿੰਦਾ ਦੇਵ ਬਾਈ ਬੋਲਦਾ ਕਿ ਜੇ ਪਾਣੀ 'ਚ ਦਮ ਹੋਵੇ ਨਾ ਤੇ ਲੰਘ ਪੁਲ ਦੀ ਹਿੱਕ ਤੋਂ ਵੀ ਜਾਂਦਾ। ਸਭ ਕੁਝ ਪ੍ਰਬੰਧ ਕੀਤਾ ਹੋਇਆ ਰੱਬ ਨੇ ਸਾਡਾ।
ਰੱਬ ਨੇ ਰੱਬ ਨੇ ਜਾਂ ਕੁਦਰਤ ਨੇ, ਇੱਕ ਥਾਂ ਤੇ ਤੁਸੀਂ ਰੱਬ ਦੀ ਖਿਲਾਫਤ ਵੀ ਕਰਦੇ ਹੋ ਕਿ ਰੱਬਾ ਤੇਰੀ ਇੰਨੀ ਔਕਾਤ ਕਿੱਥੇ ਕਿ ਮੇਰੀ ਹਰ ਇੱਛਾ ਪੂਰੀ ਕਰ ਦੇ।
ਨਹੀਂ, ਪਹਿਲੀ ਗੱਲ ਤਾਂ ਇਹ ਹੈ ਕਿ ਮੈਂ ਰੱਬ ਨੂੰ ਮੰਨਦਾ ਵਾਂ ਤੇ ਰੱਬ ਦੇ
ਤੁਹਾਡੇ ਤੁਹਾਡੇ ਨਾਵਲਾਂ 'ਚ ਜਾਂ ਤੁਹਾਡੀ ਆਟੋਬਾਇਓਗ੍ਰਾਫੀ ਦੇ ਵਿੱਚ ਤੁਸੀਂ ਉਹਦੇ ਖਿਲਾਫ ਖੜੇ ਹੋਏ ਨਜ਼ਰ ਆਉਂਦੇ ਹੋ ਕਿ ਬਾਪ ਬਾਪ ਮਾਂ ਨੂੰ ਕੁੱਟਦਾ ਹੈਗਾ, ਹਨਾ, ਬੱਚਾ ਚਾਮ ਝੜੀਕਾਂ ਮਾਰ ਦਿੰਦਾ ਹੈਗਾ, ਨਾਨਕੇ ਜਾਂਦਾ ਹੈਗਾ, ਨਹੀਂ ਖੇ ਮਾਰ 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 ਜੇ ਤੁਸੀਂ ਚਿੜੀਆਂ ਫੜਦੇ ਹੋ, ਚਿੜੀਆਂ ਦੇ ਫੰਗ ਨੋਚ ਦਿੰਦੇ ਹੋ, ਚਿੜੀ ਨੂੰ ਮਾਰ ਦਿੰਦੇ ਹੋ, ਚਿੜੀ ਦੇ ਗਲ ਵਿੱਚ ਦੀ ਸਲਾਈ ਲੰਘਾ ਦਿੰਦੇ ਹੋ, ਇਹ ਕਰਖਤਪੁਣਾ ਕਿੱਥੋਂ ਆਉਂਦਾ ਹੈਗਾ ਕਿ ਤੁਹਾਨੂੰ ਦਿੱਤਾ ਸਮਾਜ ਨੇ?
ਹੂੰ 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 ਉਹ ਖੇਡ ਸੀ, ਉਹ ਆਪਣੇ ਮਾਲਵੇ ਦੀ ਖੇਡ ਹੈ। ਨਹੀਂ, ਸਮਾਜ ਨੇ ਜਦੋਂ ਨਾ ਬੰਦਾ ਇਕੱਲਾ ਹੋ ਜਾਂਦਾ, ਉਹ ਖਿੱਚਦਾ ਹੈ। ਇੱਕ ਬੱਚਾ ਹੈ, ਤੁਸੀਂ ਬੱਚੇ ਨੂੰ ਕੁੱਟਤਾ, ਉਹਦੇ ਅੰਦਰ ਗੁੱਸਾ ਹੈ, ਉਹ ਕੀ ਕਰੂਗਾ?
ਹੂੰ
ਜਾਂ ਕਾਪੀ ਪਾੜੂਗਾ, ਕੀ ਕਰੂਗਾ ਉਹ?
ਹੂੰ ਤੁਹਾਡੇ ਅੰਦਰ ਗੁੱਸਾ ਸੀ?
ਉਹ ਗੁੱਸਾ ਜੀ ਮੈਂ ਰੋਂਦਾ ਨਹੀਂ ਸੀ।
ਅੱਜ ਵੀ ਹੁੰਦਾ ਪੀ ਐਚ ਡੀਆਂ ਦੇ ਨਾਂ ਤੇ ਸ਼ੋਸ਼ਣ?
ਉਹ ਚੱਲਦਾ ਭਾਜੀ ਹੁਣ ਤੇ ਵੈਸੇ ਕਈ ਕੁੜੀਆਂ ਤਾਂ ਆਪ ਵੀ ਕਹਿ ਦਿੰਦੀਆਂ ਕੋਈ ਛੱਡੋ ਪਰੇ ਜੀ ਆਪਾਂ ਕਹਿੰਦਾ। ਹੁਣ ਜਿਵੇਂ ਇੱਕ ਕੁੜੀ ਸੀ, ਉਹ ਕਹਿੰਦੀ ਵਿਆਹ ਤੋਂ ਬਾਅਦ ਪਤਾ ਨਹੀਂ ਕਿਹਦੇ ਨਾਲ ਵਿਆਹ ਹੋਣਾ, ਇਹ 'ਚ ਡਾਇਲੋਗ ਵੀ ਹੈਗਾ।
ਇਸ ਨਾਵਲ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਪੰਜੀ ਦਾ ਭੌਣ, ਯੂਨੀਵਰਸਿਟੀਆਂ 'ਚ ਜੋ ਕੁਝ ਵਾਪਰਦਾ ਹੈਗਾ ਸਾਰਿਆਂ ਨੂੰ ਪਤਾ ਹੈਗਾ।
ਹੂੰ ਹੂੰ
ਪੀ ਐਚ ਡੀਆਂ ਕਰਾਉਣ ਦੇ ਨਾਂ ਤੇ ਤੁਸੀਂ ਉਸ ਨੂੰ ਸਿਰਜਿਆ ਇਸ ਨਾਵਲ ਦੇ ਵਿੱਚ, ਤੇ ਕਿਤਾਬਾਂ ਤਾਂ ਉਹਨਾਂ ਨੇ ਪਾਸ ਕਰਨੀਆਂ ਅੱਗੇ ਜਾ ਕੇ, ਜਦੋਂ ਯੂਨੀਵਰਸਿਟੀਆਂ 'ਚ ਮੈਗਜ਼ੀਨ ਛਪਦੇ ਆ ਤੇ ਗੁਰਪ੍ਰੀਤ ਸਹਿਜੀ ਨੂੰ ਮਨਫੀ ਕਰ ਦੇਣਾ ਅਗਲਿਆਂ ਨੇ, ਤੂੰ ਤਾਂ ਸਾਡੇ ਖਿਲਾਫ ਲਿਖੀ ਜਾਂਦਾ ਹੈਗਾ।
ਹੂੰ ਦੋਸਤਾਂ ਦੀਆਂ ਭੈਣਾਂ ਨਾਲ ਜਦੋਂ ਇੱਦਾਂ ਦਾ ਕੁਝ ਹੋਇਆ, ਜਿਨ੍ਹਾਂ ਦਾ ਮੈਂ ਚਸ਼ਮਦੀਦ ਗਵਾਹ, ਫਿਰ ਟੁੱਟਦਾ, ਫਿਰ ਉਹ ਫਿਰ ਉਹ ਰਿਸ਼ਤਾ ਤੋੜ ਦੇਣਾ ਚਾਹੀਦਾ, ਮੈਨੂੰ ਇਹ ਲੱਗਦਾ। ਮੈਨੂੰ ਜੇ ਕੁਛ ਕੁ ਲੋਕਾਂ ਨੇ ਇਗਨੋਰ ਕੀਤਾ, ਉਸ ਬਗਾਵਤੀ ਸੁਰ ਦੇ ਵਿੱਚੋਂ ਚੀਜ਼ਾਂ ਨਿਕਲੀਆਂ ਹੋਈਆਂ ਨੇ।
ਹੂੰ ਨਹੀਂ, ਇਹ ਤਾਂ ਫਿਰ ਤੁਸੀਂ ਬਦਲਾ ਲੈਣ ਦੀ ਭਾਵਨਾ ਰੱਖਦੇ ਹੋ।
ਅਸ਼ਲੀਲ ਨਹੀਂ ਲਿਖਿਆ ਕਦੇ ਵੀ, ਇੱਕ ਵੀ ਲਾਈਨ ਕੱਢ ਦੋ ਚਾਰੇ ਕਿਤਾਬਾਂ 'ਚ।
ਹਾਂ ਹੂੰ
ਅਸ਼ਲੀਲ ਹੋਣਾ ਹੋਰ ਚੀਜ਼ ਹੈ, ਸੰਬੰਧ ਵਿਖਾਉਣੇ ਹੋਰ ਚੀਜ਼ ਹੈ।
S M T V ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹੈਪੀ ਭਗਤਾ ਬੁੱਕਮਾਰਕ ਪ੍ਰੋਗਰਾਮ ਲੈ ਕੇ ਆਇਆ ਤੇ ਅੱਜ ਇੱਕ ਕਿਤਾਬ ਨਹੀਂ, ਬਹੁਤ ਸਾਰੀਆਂ ਕਿਤਾਬਾਂ ਨੇ, ਬਹੁਤ ਸਾਰੇ ਨਾਵਲ ਨੇ। ਪਹਿਲਾਂ ਪੰਜੀ ਦੀ ਭੌਣ ਦੀ ਗੱਲ ਕਰਾਂਗੇ, ਪੰਜੀ ਦਾ ਭੌਣ, ਇਸ ਦੇ ਉੱਤੇ ਚਰਚਾ ਕਰਾਂਗੇ ਕਿ ਯੂਨੀਵਰਸਿਟੀ ਦੇ ਵਿੱਚ ਗਾਈਡ ਕੀ ਕਰਦੇ ਨੇ ਤੇ ਵਿਦਿਆਰਥੀ ਗਾਈਡਾਂ ਦੇ ਨਾਲ ਜਿਹੜਾ ਕਿਸ ਤਰ੍ਹਾਂ ਦਾ ਰਿਸ਼ਤਾ ਰਹਿੰਦਾ ਹੈਗਾ, ਉਸ ਨੂੰ ਨਾਵਲ ਦੇ ਵਿੱਚ ਪਰੋਇਆ ਗੁਰਪ੍ਰੀਤ ਸਹਿਜੀ ਹੋਣਾ ਨੇ। ਬਲੌਰਾ ਨਾਵਲ ਤੁਸੀਂ ਪੜ੍ਹਿਆ ਵੀ ਹੋਣਾ ਤੇ ਇਸ ਬਾਰੇ ਸੁਣਿਆ ਹੋਣਾ ਕਿ ਭਾਰਤੀ ਸਾਹਿਤ ਅਕਾਦਮੀ ਯੁਵਾ ਪੁਰਸਕਾਰ ਇਸ ਨਾਵਲ ਨੂੰ ਮਿਲਿਆ ਸੀ। ਗੁਰਪ੍ਰੀਤ ਸਹਿਜੀ ਹੋਣਾ ਦਾ ਨਾਵਲ ਬੜਾ ਖੂਬਸੂਰਤ ਨਾਵਲ ਹੈ, ਜ਼ਰੂਰ ਪੜ੍ਹਿਓ। ਤੇ ਰਾਣੀ ਖਾਂ ਦੇ ਜੀਜੇ, ਰਾਣੀ ਖਾਂ ਦੇ ਸਾਲੇ ਜ਼ਰੂਰ ਸੁਣਿਆ ਹੋਵੇਗਾ, ਰਾਣੀ ਖਾਂ ਦੇ ਜੀਜੇ ਕੀ ਨੇ, ਇਸ ਨਾਵਲ ਬਾਰੇ ਵੀ ਥੋੜੀ ਬਹੁਤੀ ਚਰਚਾ ਕਰਾਂਗੇ। ਪਰ ਜੋ ਨਾਵਲ ਮੈਂ ਹੁਣੇ ਹੁਣੇ ਜੋ ਆਟੋਬਾਇਓਗ੍ਰਾਫੀ ਪੜ੍ਹ ਕੇ ਹਟਿਆ ਸਹਿਜੀ ਹੋਣਾ ਦੀ, ਚੰਦ ਭਾਣ ਦਾ ਟੇਸ਼ਨ। ਮੇਰਾ ਪਿੰਡ ਸੇਵੇ ਵਾਲਾ ਤੇ ਸੇਵੇ ਵਾਲੇ ਦੇ ਨਾਲ ਚੰਦ ਭਾਣ ਸੀਗਾ ਤੇ ਚੰਦ ਭਾਣ ਦਾ ਟੇਸ਼ਨ, ਜਦੋਂ ਕਹਿੰਦੇ ਕਿ ਬੰਦਾ ਕਿ ਚੰਦ ਭਾਣ ਦਾ ਟੇਸ਼ਨ, ਇਹ ਅਕਸਰ ਕਹਿ ਦਿੱਤਾ ਜਾਂਦਾ ਸੀ। ਬਹੁਤ ਸਾਰੀਆਂ ਗੱਲਾਂ ਚੰਦ ਭਾਣ ਦੇ ਟੇਸ਼ਨ ਨਾਲ ਜੁੜੀਆਂ ਹੋਈਆਂ ਕਿ ਟੇਸ਼ਨ ਹੁੰਦਾ ਨਹੀਂ ਸੀ, ਜਿੱਥੇ ਝੁੱਗੀ ਜੀ ਰੱਖ ਲੈਂਦੇ ਸੀ ਉੱਥੇ ਹੀ ਗੱਡੀ ਰੁਕ ਜਾਂਦੀ ਸੀ। ਪਰ ਇਸ ਦੇ ਵਿੱਚ ਚੰਦ ਭਾਣ ਦਾ ਟੇਸ਼ਨ ਕੀ ਕਹਿੰਦਾ ਹੈਗਾ, ਆਟੋਬਾਇਓਗ੍ਰਾਫੀ ਕੀ ਕਹਿੰਦੀ ਹੈ, ਸਾਡੇ ਨਾਲ ਨੇ ਗੁਰਪ੍ਰੀਤ ਸਹਿਜੀ। ਸਹਿਜੀ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਬੜੀ ਮਿਹਰਬਾਨੀ ਭਾਜੀ ਤੁਹਾਡੇ ਯਾਰ, ਤੁਸੀਂ ਯਾਦ ਕੀਤਾ ਅੱਜ ਮੈਨੂੰ।
ਕਿਵੇਂ ਹੋ, ਠੀਕ ਹੋ?
ਬੱਲੇ ਬੱਲੇ ਜੀ, ਕਿਰਪਾ ਮਹਾਰਾਜ
ਚੰਦ ਭਾਣ ਦੇ ਟੇਸ਼ਨ ਤੋਂ ਸ਼ੁਰੂ ਕਰਦੇ ਹਾਂ।
ਜੀ।
ਮੈਂ ਇਹ ਗੱਲ ਸੁਣੀ ਸੀ, ਮਤਲਬ ਅਕਸਰ ਪਿੰਡਾਂ ਦੇ ਵਿੱਚ ਇਹ ਕਹਿੰਦੇ ਸੀ ਕਿ ਬੰਦਾ ਕਿ ਚੰਦ ਭਾਣ ਦਾ ਟੇਸ਼ਨ ਆ, ਤਾਂ ਇਹ ਕਹਿੰਦੇ ਹੁੰਦੇ ਸੀਗੇ ਕਿ ਵੀ ਟੇਸ਼ਨ ਹੁੰਦਾ ਨਹੀਂ ਸੀਗਾ, ਉਹ ਇੱਕ ਛੋਟਾ ਜਿਹਾ ਕੱਪੜੇ ਦਾ ਹੀ ਕਮਰਾ ਜਿਹਾ ਹੁੰਦਾ ਸੀ, ਉਹ ਚੱਕ ਕੇ ਸੇਵੇ ਵਾਲੇ ਰੱਖ ਲੈਂਦੇ ਤਾਂ ਚੰਦ ਭਾਣ ਆ ਕੇ ਮਤਲਬ ਸਮਝ ਲੈਂਦੀ ਗੱਡੀ ਰੁਕ ਜਾਂਦੀ ਸੀ, ਗਾਂਹ ਕਰ ਲੈਂਦੇ ਪਿਛਾਂਹ, ਉੱਥੇ ਗੱਡੀ ਰੁਕ ਜਾਂਦੀ ਸੀ।
ਹੂੰ ਹੂੰ ਹੂੰ
ਇਸ ਕਰਕੇ ਕਹਿ ਦਿੰਦੇ ਸੀ ਕਿ ਬੰਦਾ ਕਿ ਚੰਦ ਭਾਣ ਦਾ ਟੇਸ਼ਨ ਆ, ਵੀ ਜਿੱਥੇ ਛੱਡੀਏ ਉੱਥੇ ਹੀ ਰੁਕ ਜਾਂਦਾ।
ਪਰ ਨਾ ਭਗਤੇ ਭਾਜੀ, ਮਤਲਬ ਨਾ ਜਿਹੜਾ ਚੰਦ ਭਾਨ ਦਾ ਟੇਸ਼ਨ ਜਿਹੜਾ ਸਾਡੇ ਉਹ ਮਾਲਵੇ ਦੇ ਵਿੱਚ ਜਦੋਂ ਅਸੀਂ ਨੂੰ ਵਰਤਦੇ ਹਾਂ, ਊਲ ਜਲੂਲ ਬੰਦਾ ਵੀ ਜਿਹੜਾ ਮਿੱਥ ਤੋੜ ਜਾਂਦਾ ਹੈ, ਜਿਹੜਾ ਬੰਦਾ ਕਿਸੇ ਰਵਾਇਤ ਦੇ ਵਿੱਚ ਨਹੀਂ ਆਉਂਦਾ, ਜਾਂ ਉਹ ਕੋਈ ਇਸ ਤਰ੍ਹਾਂ ਦਾ ਮਨੁੱਖ ਜਿਹੜਾ ਮਤਲਬ ਵੀ ਨਾ ਆਪਣੇ ਸੁਭਾਅ ਦੇ ਅਨੁਸਾਰ ਹੀ ਹੈ।
ਹੂੰ ਹੂੰ ਜੀ
ਕਿਉਂਕਿ ਜਦੋਂ ਬੰਦਾ ਪੈਦਾ ਹੁੰਦਾ, ਕੁਦਰਤ ਉਹਨੂੰ ਜਿਸ ਤਰ੍ਹਾਂ ਦਾ ਪੈਦਾ ਕਰਦੀ ਹੈ, ਬੰਦੇ ਦੇ ਜਿਹੜੇ ਸਮਾਜ ਨੇ, ਜਿਹੜੇ ਸਮਾਜ ਦੀਆਂ ਰਹੁ ਰੀਤਾਂ ਨੇ, ਰਸਮਾਂ ਰਿਵਾਜਾਂ ਨੇ, ਉਹ ਨਾ ਫਿਰ ਮਨੁੱਖ ਨੂੰ ਛਾਂਗਦੀਆਂ ਨੇ, ਉਹਨੂੰ ਤੋੜਦੀਆਂ ਨੇ।
ਹੂੰ
ਕਈ ਵਾਰੀ ਅਸੀਂ ਆਪਾਂ ਹੱਥ ਤਾੜੀ ਮਾਰ ਕੇ ਹੱਸਣਾ ਹੁੰਦਾ ਐਂ ਕਰਕੇ, ਉਹ ਨਹੀਂ ਫਿਰ ਅਗਲਾ ਸਮਾਈਲ ਵੀ ਸੋਹਣੇ ਲੱਗੀਏ, ਚੰਗੇ ਲੱਗੀਏ।
ਹੂੰ ਸਿਆਣੇ ਲੱਗਣੇ ਚਾਹੀਦੇ।
ਸਿਆਣੇ ਲੱਗਣ ਦਾ ਜਿਹੜਾ ਅਸੀਂ ਢੋਂਗ ਕਰ ਰਹੇ ਹਾਂ, ਉਹਦੇ ਨਾਲ ਸਾਡੀ ਮਨੁੱਖਤਾ ਦਾ, ਸਾਡੀ ਕੁਦਰਤ ਦਾ, ਸਾਡੇ ਰੱਬ ਵੀ ਸ਼ਰਮਸਾਰ ਹੈ ਇਸ ਗੱਲ ਤੇ ਕਿ ਮੈਂ ਬੰਦੇ ਕਿਸ ਤਰ੍ਹਾਂ ਬਣਾਏ ਸਨ, ਇਹਨਾਂ ਨੇ ਕਿਹੜੀਆਂ ਜਕੜਾਂ ਦੇ ਵਿੱਚ ਆਪਣੇ ਆਪ ਨੂੰ ਬੰਨ੍ਹ ਲਿਆ।
ਹੂੰ
ਸੋ ਉਹ ਜਿਹੜੀ ਹੈਗੀ ਹੈ ਕਿ ਮੈਨੂੰ ਲੱਗਦਾ ਹੁੰਦਾ ਕਿ ਮਨੁੱਖ ਨੇ ਇੰਨੇ ਗਲਤ ਢੋਂਗ ਜਾਂ ਗਲਤ ਰੂਲ ਬਣਾ ਲਏ ਕਿ ਰੱਬ ਵੀ ਉਹਨਾਂ ਨੂੰ ਵੇਖ ਕੇ ਸ਼ਰਮਸਾਰ ਹੁੰਦਾ ਹੋਊਗਾ, ਯਾਰ ਮੈਂ ਕੀ ਬਣਾ ਬੈਠਾ।
ਹੂੰ
ਰੱਬ ਨੇ ਬਣਾਏ ਤਾਂ ਛੋਟੇ ਛੋਟੇ ਬੰਦੇ, ਬੰਦੇ ਦੇ ਰੂਪ 'ਚ ਰੱਬ ਸੀ ਨਾ, ਵੀ ਜਿੱਥੇ ਮੈਂ ਨਹੀਂ ਜਾ ਸਕਦਾ ਉੱਥੇ ਬੰਦੇ ਨੂੰ ਜਾਣਾ ਚਾਹੀਦਾ।
ਹੂੰ ਹੂੰ
ਪਰ ਉਹ ਜਿਹੜਾ ਬੰਦਾ ਹੈਗਾ ਉਹ ਕਬਜ਼ੇ ਦੀ ਭਾਵਨਾ 'ਚ ਪੈ ਗਿਆ।
ਹੂੰ
ਉਹ ਜਿਹੜਾ ਕਬਜ਼ਾ ਹੈਗਾ ਉਹ ਸਾਰਾ ਕੁਛ ਮੈਂ ਕਈ ਵਾਰੀ ਮੰਨਦਾ ਹੁੰਦਾ। ਮੇਰਾ ਇੱਕ ਨਾਵਲ ਸੀ ਆਪਣਾ ਨਾਨਕ ਸ਼ਾਹੀ ਇੱਟ, ਉਹ 'ਚ ਇੱਕ ਗੱਲ ਆਉਂਦੀ ਹੈ ਕਿ ਰੱਬ ਨੇ ਸਾਨੂੰ ਸਾਰਾ ਕੁਝ ਦਿੱਤਾ ਹੈ ਵੀ
ਹੂੰ ਹੂੰ
ਬੰਦੇ ਨੂੰ ਜਿਉਣ ਵਾਸਤੇ ਕੀ ਚੀਜ਼ਾਂ ਚਾਹੀਦੀਆਂ ਨੇ? ਹਵਾ ਫਰੀ 'ਚ ਹੈ, ਦਰਖਤ ਲੱਗੇ ਹੋਏ ਨੇ, ਸਾਨੂੰ ਫਲ ਦਿੰਦੇ ਨੇ,
ਹੂੰ ਹੂੰ ਜੀ
ਭੋਜਨ, ਭੋਜਨ ਦਾ ਵੀ ਪ੍ਰਬੰਧ ਹੈ, ਜਿਉਣ ਵਾਸਤੇ ਵੀ ਹੈ।
ਹੂੰ
ਪਰ ਅਸੀਂ ਰੱਬ ਦੀ ਜਿਹੜੀ ਮੀਨਾਕਾਰੀ ਆ ਉਹਨੂੰ ਖਰਾਬ ਕਰਤਾ। ਅਸੀਂ ਉਹ ਸਾਰੀਆਂ ਚੀਜ਼ਾਂ ਤਰਤੀਬ ਦੇ ਵਿੱਚ ਨੇ। ਸਾਨੂੰ ਲੱਗਦਾ ਸਾਡੀ ਅੱਖ ਦਾ ਕੋਝ ਹੈ ਜਾਂ ਸਾਡੀ ਅੱਖ ਦੀ ਇਹ ਕਾਣ ਹੈ ਕਿ ਸਾਨੂੰ ਸਭ ਕੁਝ ਬੇਤਰਤੀਬਾ ਲੱਗਦਾ ਹੈ, ਠੀਕ ਹੈ, ਤੇ ਉਹ ਜਿਹੜੀਆਂ ਚੀਜ਼ਾਂ ਨੇ ਉਹ ਸਾਨੂੰ ਖਰਾਬ ਕਰ ਰਹੀਆਂ ਨੇ।
ਹੂੰ
ਸਭ ਕੁਝ ਪ੍ਰਬੰਧ ਕੀਤਾ ਹੋਇਆ ਰੱਬ ਨੇ ਸਾਡਾ।
ਰੱਬ ਨੇ ਰੱਬ ਨੇ ਜਾਂ ਕੁਦਰਤ ਨੇ। ਇੱਕ ਥਾਂ ਤੇ ਤੁਸੀਂ ਰੱਬ ਦੀ ਖਿਲਾਫਤ ਵੀ ਕਰਦੇ ਹੋ ਕਿ ਰੱਬਾ ਤੇਰੀ ਇੰਨੀ ਔਕਾਤ ਕਿੱਥੇ ਕਿ ਮੇਰੀ ਹਰ ਇੱਛਾ ਪੂਰੀ ਕਰ ਦੇ।
ਨਹੀਂ, ਪਹਿਲੀ ਗੱਲ ਤਾਂ ਇਹ ਹੈ ਕਿ ਮੈਂ ਰੱਬ ਨੂੰ ਮੰਨਦਾ ਵਾਂ ਤੇ ਰੱਬ ਦੇ
ਤੁਹਾਡੇ ਤੁਹਾਡੇ ਨਾਵਲਾਂ ਜਾਂ ਤੁਹਾਡੀ ਆਟੋਬਾਇਓਗ੍ਰਾਫੀ ਦੇ ਵਿੱਚ ਤੁਸੀਂ ਉਹਦੇ ਖਿਲਾਫ ਖੜੇ ਹੋਏ ਨਜ਼ਰ ਆਉਂਦੇ ਹੋ।
ਨਹੀਂ, ਖਿਲਾਫਤ ਨਹੀਂ, ਕੋਈ ਨਾਰਾਜ਼ਗੀ ਆ। ਉਹ ਜਦੋਂ ਬਲੌਰੇ
ਨਹੀਂ, ਕੁਦਰਤ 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 ਤੇ ਰੱਬ ਨੂੰ ਨਿਖੇੜ ਕੇ ਦੇਖਦੇ ਹੋ?
ਨਹੀਂ, ਸੇਮ ਆ।
ਤੁਹਾਨੂੰ ਲੱਗਦਾ ਕਿ ਕੋਈ ਇੱਕ ਇੱਕ ਸ਼ਕਤੀ ਹੈ ਇਹੋ ਜਿਹੀ ਹੂੰ ਜਿਹੜੀ ਦੂਰ ਬੈਠੀ ਹੈ ਕਿਤੇ, ਜਿਹੜੀ ਬੰਦੇ ਨੇ ਸਿਰਜੀ ਹੋਈ ਹੈ?
ਬਿਲਕੁਲ ਜੀ।
ਜਿਵੇਂ ਬੰਦੇ ਦੇ ਦਿਮਾਗ 'ਚ ਆ ਵੀ ਰੱਬ ਉੱਥੇ ਬੈਠਾ, ਹਰੇਕ ਦਾ ਰੱਬ ਆਪਣੇ ਵਰਗਾ, ਸਿੱਖ ਦਾ ਰੱਬ ਆਪਣਾ, ਮੁਸਲਮਾਨ ਦਾ ਆਪਣੇ ਵਰਗਾ।
ਨਹੀਂ, ਸਾਰਾ ਕੁਝ ਸੇਮ ਆ। ਜਿਹੜੀਆਂ ਹੁਣ ਆਪਾਂ ਗੱਲਾਂ ਕਰ ਰਹੇ ਹਾਂ, ਜਦੋਂ ਅਸੀਂ ਕਹਿੰਦੇ ਹਾਂ ਵੀ ਸਮਾਧੀ ਲਾਓ, ਜਦੋਂ ਅਸੀਂ ਗੱਲਾਂ ਕਰ ਰਹੇ ਹਾਂ ਨਾ, ਜਿਹੜੀ ਆਹ ਪੱਤੇ ਆ, ਜਿਹੜੇ ਦਰਖਤ ਆ, ਸਭ ਕੁਝ ਸੁਣਦੇ ਨੇ।
ਹੂੰ ਹੂੰ
ਜਦੋਂ ਕੋਈ ਇਸੇ ਵਿਸਮਾਦ ਦੇ ਵਿੱਚ, ਇਸੇ ਸਮੇਂ ਦੇ ਵਿੱਚ, ਇਸੇ ਤਾਪਮਾਨ ਦੇ ਵਿੱਚ, ਇਸੇ ਲਿਲਕ ਦੇ ਨਾਲ ਜਦੋਂ ਇੱਥੇ ਬੈਠੂਗਾ, ਉਹਨੂੰ ਸਾਡੀਆਂ ਗੱਲਾਂ ਜਿਹੜੀਆਂ ਹੈਗੀਆਂ ਨੇ ਸੁਣਾਈ ਦੇਣਗੀਆਂ।
ਹੂੰ
ਸਾਰੀਆਂ ਗੱਲਾਂ ਚਿਣੀਆਂ ਜਾਂਦੀਆਂ, ਜਿਵੇਂ ਇੱਟਾਂ ਚਿਣਦੇ ਹਾਂ ਆਪਾਂ ਹਵਾ ਦੇ ਵਿੱਚ।
ਹੂੰ
ਅੱਜ ਬੰਦਾ ਕਿਉਂ ਮਾੜਾ ਹੋ ਗਿਆ? ਕਿਉਂਕਿ ਅਸੀਂ ਬਹੁਤ ਮਾੜਾ ਬੋਲਦੇ ਹਾਂ।
ਜੀ।
ਹਵਾ ਇੱਕ ਧਰਤੀ ਆ, ਬੋਲ ਤੁਹਾਡੇ ਬੀਜ ਨੇ, ਤੁਸੀਂ ਉਹਦੇ ਵਿੱਚ ਗਲਤ ਬੀਜ ਬੀਜ ਰਹੇ ਹੋ।
ਹੂੰ
ਜਦੋਂ ਵੀ ਬੰਦਾ ਉਹ 'ਚ ਸਾਹ ਲੈਂਦਾ ਤਾਂ ਉਹ ਪਲੀਤ ਹੋਈ ਜਾਂਦਾ, ਜਿਵੇਂ ਧੂਏ ਦਾ ਧੂੰਆਂ ਨਹੀਂ ਹੁੰਦਾ, ਕਾਰਾਂ ਦਾ ਧੂੰਆਂ ਆਉਂਦਾ, ਉਸੇ ਤਰ੍ਹਾਂ ਸਾਡੇ ਬੋਲ ਵੀ ਪ੍ਰਦੂਸ਼ਣ ਕਰ ਰਹੇ ਆ।
ਹੂੰ ਹੂੰ ਉਹ ਵੀ ਪ੍ਰਦੂਸ਼ਣ ਕਰ ਰਹੇ।
ਹਾਂ, ਸਾਡਾ ਚੰਗਾ ਹੋਣਾ ਚਾਹੀਦਾ। ਅਸੀਂ ਮੈਨੂੰ ਲੱਗਦਾ ਕਿ ਹਰ ਬੰਦੇ ਨੂੰ ਸੁਬਾਹ ਉੱਠਣ ਤੋਂ ਪਹਿਲਾਂ ਜਾਂ ਸਮੇਂ ਦਿਨ ਦੇ ਕਿਸੇ ਵੀ ਗੇੜ ਦੇ ਵਿੱਚ ਚੰਗੀਆਂ ਚੰਗੀਆਂ ਗੱਲਾਂ ਕਰਨੀਆਂ ਚਾਹੀਦੀਆਂ।
ਹੂੰ
ਜੇ ਤੁਹਾਡੇ ਕੋਲ ਬੰਦਾ ਹੈ ਨਹੀਂ ਤਾਂ ਵੀ ਵਧੀਆ ਗੱਲਾਂ ਕਰੋ, ਦਰਖਤ ਨਾਲ ਗੱਲ ਕਰੋ। ਤੁਸੀਂ ਕਦੇ ਸੋਚੋ ਕਿ ਜਿਹੜੇ ਦਰਖਤ ਦੇ ਥੱਲੇ ਮਹਾਤਮਾ ਬੁੱਧ ਨੂੰ ਬੈਠ ਕੇ ਗਿਆਨ ਹੋਇਆ, ਉਹਦੇ ਥੱਲੇ ਕਿੰਨੇ ਸਿਆਣੇ ਬੰਦੇ ਬਹਿ ਕੇ ਪਹਿਲਾਂ ਗੱਲਾਂ ਕੀਤੀਆਂ ਉਹਨੇ, ਇੱਕੋਦਮ ਤਾਂ ਨਹੀਂ ਗਿਆਨ ਆਇਆ ਉਹਨੂੰ।
ਹੂੰ ਦਰਖਤ ਦਰਖਤ ਮਹਿਸੂਸ ਕਰਦੇ ਆ ਗੱਲ?
ਦਰਖਤ ਮਹਿਸੂਸ ਕਰਦੇ ਨੇ।
ਤੁਹਾਡੇ ਤੁਹਾਡੇ ਚੰਦਭਾਨ ਦੇ ਸਟੇਸ਼ਨ ਦੇ ਵਿੱਚ ਵੀ ਇੱਕ ਥਾਂ ਤੇ ਜ਼ਿਕਰ ਆਉਂਦਾ, ਜਿਹੜੀ ਮੈਂ ਤੁਹਾਡੇ ਨਾਲ ਪਹਿਲਾਂ ਵੀ ਗੱਲ ਕਰਦਾ ਸੀ ਕਿ ਜਦੋਂ ਸਹਿਜੀ ਨਾਨਕੇ ਪਿੰਡ ਜਾਂਦਾ ਤੇ ਨਾਨਾ ਉਹਨੂੰ ਖੇਤ ਲੈ ਕੇ ਜਾਂਦਾ ਕਿ ਅੰਬ ਦਾ ਦਰਖਤ ਫਲ ਨਹੀਂ ਦਿੰਦਾ ਗਾ, ਤੇ ਨਾਨਾ ਕਹਿੰਦਾ ਮੈਂ ਕੁਹਾੜੀ ਮਾਰੂੰਗਾ ਤੇ ਤੂੰ ਮੈਨੂੰ ਰੋਕਣਾ ਹੈਗਾ ਕਿ ਨਾਨਾ ਕੁਹਾੜੀ ਨਾ ਮਾਰੀ, ਅਗਲੇ ਵਾਰ ਫਲ ਦਊਗਾ।
ਹੂੰ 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 ਇਹ ਥੌਲਾ।
ਇਹ ਹੁੰਦਾ ਸੀਗਾ ਮਾਲਵੇ 'ਚ?
ਹਾਂ, ਇਹ ਥੌਲਾ।
ਹੁਣ ਵੀ ਹੁੰਦਾ?
ਹਾਂ, ਉਹ ਕਹਿੰਦੇ ਸੀ ਵੀ ਜਿਹੜੇ ਦਰਖਤ ਨੂੰ ਡਰਾਵਾ ਦੇ ਦਿਓ।
ਹਾਂ, ਡਰ ਜਾਂਦੇ ਨੇ ਦਰਖਤ।
ਹਾਂ ਹਾਂ, ਡਰਦੇ ਆ। ਉਹ ਕਹਿੰਦੇ ਡਰਾਵਾ ਦੇ ਦਿਓ ਦਰਖਤ ਨੂੰ। ਚਲੋ ਉਹ ਤਾਂ ਮੈਨੂੰ ਬਹੁਤਾ ਨਹੀਂ ਪਤਾ।
ਮੈਨੂੰ ਬਹੁਤ ਖੂਬਸੂਰਤ ਗੱਲ ਲੱਗੀ ਕਿਉਂਕਿ ਮੈਂ ਆਪ ਦੇਖਿਆ ਇਹ ਚੀਜ਼, ਬਾਪੂ ਹੁਣੇ ਸਾਡੇ ਵੀ ਕਰਦੇ ਹੁੰਦੇ ਸੀਗੇ ਕਿ ਡਰਾਵਾ ਦੇ ਦੇਣਾ। ਅੱਜ ਵਾਲੀ ਪੀੜ੍ਹੀ ਨੂੰ ਸ਼ਾਇਦ ਨਹੀਂ ਪਤਾ ਇਹ ਗੱਲ।
ਹਾਂ, ਡਰਾਵਾ ਵੀ, ਹਾਂ, ਉਹ ਡਰਾਵਾ ਦਿੰਦੇ ਸੀ ਕਿ ਤੈਨੂੰ ਅਸੀਂ ਵੱਢ ਦੇਣਾ।
ਹਾਂ।
ਉਹ ਕਹਿੰਦਾ ਨਾ ਨਾ ਇਹਨੂੰ ਵੱਢ ਨਾ, ਉਹ ਕੰਜਰ ਦਾ ਤੈਨੂੰ ਦੇ ਦੂਗਾ। ਉਹ ਮੇਰਾ ਬਾਪੂ ਕਹਿੰਦਾ ਨਾ ਯਾਰ ਤੂੰ ਨਾ ਦਿਲੋਂ ਜੇ ਗਾਲ ਕੱਢ ਇਹਨੂੰ, ਇਹਨੂੰ ਨਾ ਪਤਾ ਲੱਗੇ, ਨਾਲੇ ਕੋਲੇ ਖੜੇ ਇਹਨੂੰ ਨਾ ਪਤਾ ਲੱਗੇ ਦਰਖਤ ਨੂੰ, ਤੂੰ ਮਾੜਾ ਗੁੱਸੇ ਨਾਲ ਕਹਿ ਮਾੜਾ ਜਿਹਾ ਹਨਾ ਹਨਾ ਜਿਵੇਂ ਹਾਂ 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 ਬੋਲ, ਮੈਂ ਵੱਢ ਦੇਣਾ ਇਹ।
ਹਾਂ ਹਾਂ ਹਾਂ
ਤੇ ਮੈਂ ਕਿਹਾ ਨਾ ਯਾਰ ਬਾਪੂ ਜੀ ਨਾ ਵੱਢ। ਕਹਿੰਦਾ ਮੜ ਦਬਕਾ।
ਹਾਂ।
ਉਹ ਫਿਰ ਮੈਂ ਭੈਣ ਦੀ ਗਾਲ ਕੱਢੀ ਉਹਨੂੰ, ਉਹ ਫਿਰ ਕੁਹਾੜੀ ਚੱਕ ਕੇ ਮੇਰੇ ਪਿੱਛੇ ਪੈ ਗਿਆ।
ਇਹ ਉਹੀ ਗੱਲ ਜਿਹੜੀ ਪਾਪਾ ਤੋਂ ਸਿੱਖੀ ਤੁਸੀਂ ਆਪਣੇ, ਤੁਹਾਡੇ ਇਸੇ ਆਟੋਬਾਇਓਗ੍ਰਾਫੀ ਦੇ ਵਿੱਚ ਬਹੁਤ ਕੁਝ ਹੈ।
ਹਾਂ, ਕੋਈ ਗਾ
ਮੈਂ ਸਾਰਿਆਂ ਨੂੰ ਕਹੂੰਗਾ ਕਿ ਜਰੂਰ ਚੰਦਭਾਨ ਦਾ ਟੇਸ਼ਨ ਜਿੱਥੋਂ ਵੀ ਤੁਹਾਨੂੰ ਮਿਲੇ ਖਰੀਦੋ, ਪੜ੍ਹਿਓ। ਸਹਿਜੀ ਹੋਣਾ ਦਾ ਜੀਵਨ ਕਿਸ ਤਰ੍ਹਾਂ ਦਾ ਦੁੱਖਾਂ ਤਕਲੀਫਾਂ ਦਾ ਭਰਿਆ ਹੋਇਆ ਬਚਪਨ। ਬਲੈਕੀਆ ਟੂ ਤੁਸੀਂ ਦੇਖੀ ਦੇਖਣੀ ਹੈ ਸੱਚ, ਤੇ ਸ਼ਰੀਕ ਟੂ ਦੇਖੀ ਹੋਣੀ ਹੈ। ਸ਼ਰੀਕ ਟੂ ਦੇ ਡਾਇਲੋਗ ਸੁਣਿਓ। ਇੱਕ ਡਾਇਲੋਗ ਸੁਣਾਓ ਸ਼ਰੀਕ ਟੂ ਦਾ ਜਿਹੜਾ ਮੈਨੂੰ ਬੜਾ ਖੂਬਸੂਰਤ ਲੱਗਦਾ, ਸ਼ਰੀਕੇ ਵਾਲਾ।
ਉਹ ਕਹਿੰਦਾ ਸੀਗਾ ਕਿ ਮੈਨੂੰ ਕਈ ਬੰਦੇ ਨਾ ਕਹਿੰਦੇ ਨੇ ਕਿ ਫਿਲਮਾਂ ਸਾਨੂੰ ਮੈਸੇਜ ਨਹੀਂ ਦਿੰਦੀਆਂ, ਪਰ ਮੈਂ ਤੇ ਹਰਮਨ ਰਾਣੀ ਤੱਤ ਵਾਲਾ ਜਾਂ ਇਹ ਤੋਂ ਪਹਿਲਾਂ ਸਾਡੇ ਤੋਂ ਪਹਿਲਾਂ ਸਾਹਿਰ ਲੁਧਿਆਣਵੀ ਜੋ ਲਿਟਰੇਰੀ ਬੰਦੇ ਇਸ ਫੀਲਡ ਦੇ ਵਿੱਚ ਆਉਂਦੇ ਨੇ, ਟੈਲੀਵਿਜ਼ਨ ਨਾਲ ਜੁੜਦੇ ਨੇ, ਅਸੀਂ ਇੱਕ ਚੰਗੇ ਮੈਸੇਜ ਦੇਣ ਦੀ ਖੂਬੀ ਖੁਸ਼ੀ ਕੋਸ਼ਿਸ਼ ਕੀਤੀ।
ਹੂੰ
ਹੁਣ ਤੁਸੀਂ ਸਾਰੀ ਫਿਲਮ 'ਚ ਵੇਖੀ ਜਾਓ, ਪਰ ਐਂਡ 'ਤੇ ਜਾ ਕੇ ਜਦੋਂ ਬੰਦਾ ਯੋਗਰਾਜ ਜੀ ਕਹਿੰਦੇ ਨੇ, ਉਹਦੇ ਵਿੱਚ ਕਰੈਕਟਰ ਹੈ, ਉਹ ਕਹਿੰਦਾ ਜੱਟਾਂ ਦਾ ਲਾਣਾ ਓਨਾ ਚਿਰ ਹੀ ਸ਼ਰੀਕੇ 'ਚ ਬੱਝਿਆ ਰਹਿੰਦਾ ਹੈ ਜਿੰਨਾ ਚਿਰ ਲਾਣੇਦਾਰ ਦੇ ਸਾਹ ਚੱਲਦੇ ਨੇ।
ਹੂੰ
ਉਹਦੇ ਸਿਵੇ ਦਾ ਸੇਕ ਮੱਠਾ ਪੈਣ ਤੋਂ ਪਹਿਲਾਂ ਪਹਿਲਾਂ ਰਿਸ਼ਤਿਆਂ ਤੇ ਜਾਇਦਾਦਾਂ ਵਿੱਚ ਵੰਡੀਆਂ ਪੈਣ ਲੱਗ ਪੈਂਦੀਆਂ ਨੇ।
ਹੂੰ ਕਿਆ ਬਾਤ।
ਜਾਂ ਇੱਕ ਉਹਦਾ ਡਾਇਲੋਗ ਸੀ ਜਿਹੜਾ ਮੈਨੂੰ ਬੜਾ ਪਿਆਰਾ ਲੱਗਿਆ, ਉਹ ਡਾਇਲੋਗ ਸੀਗਾ, ਉਹ ਕਹਿੰਦਾ ਜੇ ਲੋਕੀ ਇਹ ਡਾਇਲੋਗ ਨੂੰ ਮੰਨ ਲੈਣ ਦੁਸ਼ਮਣੀਆਂ ਦੀਆਂ ਖਤਮ ਹੋ ਜਾਣੀਆਂ ਪੰਜਾਬ ਦੀਆਂ।
ਹੂੰ ਹਾਂ।
ਉਹ ਕਹਿੰਦਾ ਵੀ ਖਾਨਦਾਨ ਵਿੱਚ ਜਦੋਂ ਵੀ ਸ਼ਰੀਕਾ ਕਿਸੇ ਇੱਕ ਬੰਦੇ ਦੇ ਦਿਲ ਵਿੱਚ ਘਰ ਕਰ ਜੇ
ਹਾਂ ਹਾਂ,
ਤੇ ਪੁਸ਼ਤਾਂ ਗਾਲ ਦਿੰਦਾ।
ਕਿਆ ਬਾਤ ਆ, ਸੱਚੀ ਗੱਲ ਦਿੰਦਾ।
ਹਾਂ, ਇੱਕ ਥਾਂ ਤੇ ਮਾਫ ਕਰਨਾ ਪਊਗਾ, ਨਹੀਂ ਤਾਂ ਵੱਢੇ ਜਾਂਦੇ ਵੱਢੇ ਜਾਂਦੇ, ਉਹਨੇ ਮਾਰਤਾ, ਉਹਨੂੰ ਮਾਰਤਾ, ਉਹਨੂੰ ਮਾਰਤਾ, ਉਹਨੂੰ ਮਾਰਤਾ, ਉਹਨੂੰ ਮਾਰਤਾ,
ਸ਼ਰੀਕਾ ਜਦੋਂ ਘਰ ਘਰ ਜਾਂਦਾ।
ਘਰ ਕਰ ਗਿਆ। ਉਹ ਕਹਿੰਦਾ ਫਿਰ ਸਾਡਾ ਬਾਪੂ ਤੂੰ ਮਾਰਿਆ, ਅਸੀਂ ਤੈਨੂੰ ਤੇਰਾ ਬਾਪੂ ਮਾਰਾਂਗੇ। ਉਹ ਕਹਿੰਦਾ ਨਹੀਂ ਤੂੰ ਉਹਨੂੰ ਮਾਰਿਆ। ਤੁਸੀਂ ਜੇ ਜਿੱਦਣ ਅਸੀਂ ਮਾਫ ਕਰਨਾ ਸਿੱਖ ਗਏ ਨਾ ਭਾਜੀ, ਅੱਧੇ ਅੱਧੇ ਦੁਖਾਂਤ ਖਤਮ ਨੇ।
ਹਾਂ।
ਅਸੀਂ ਤਾਂ ਦੁਸ਼ਮਣੀਆਂ ਸਾਡੇ ਖਾਨਦਾਨ ਦੇ ਵਿੱਚ ਰਹੀਆਂ, ਸਾਡੇ ਪਿੰਡ ਦੇ ਵਿੱਚ ਰਹੀਆਂ, ਮਾ ਬਹੁਤ ਮਾੜਾ, ਪਰ ਉਹ ਸ਼ਰੀਕੇਬਾਜੀ ਮੈਨੂੰ ਮੈਨੂੰ ਵੱਡਾ ਕਲਾਕਾਰ ਬਣਾਉਣ ਵਾਸਤੇ, ਵੱਡਾ ਨਾਵਲਕਾਰ ਬਣਾਉਣ ਵਾਸਤੇ, ਜਿੰਨਾ ਕੁ ਵੀ ਮੈਂ ਹੈਗਾ, ਵੀ ਬਹੁਤਾ ਵੀ ਮੈਂ ਇੱਦਾਂ ਵੀ ਨਹੀਂ ਹੈਗਾ।
ਯਾਰਾਂ ਦਾ ਰੁਤਬਾ ਦੇ ਡਾਇਲੋਗ ਵੀ ਤੁਸੀਂ ਲਿਖੇ।
ਯਾਰਾਂ ਦਾ ਰੁਤਬਾ ਦਾ ਵੀ ਮੈਂ ਡਾਇਲੋਗ ਲਿਖਿਆ ਸੀ, ਉਹ ਮੈਨੂੰ ਬੜਾ ਵਧੀਆ ਸੀ। ਉਹ ਦੇਵ ਬਾਈ ਨੇ ਵੀ ਬੜਾ ਸਲਾਹਿਆ ਸੀ, ਮਨਦੀਪ ਬੈਣੀਪਾਲ ਨੇ ਰਖਵਾਇਆ ਸੀ ਉਹ ਡਾਇਲੋਗ। ਉਹ ਸੀਗਾ ਕਿ ਰਾਹੁਲ ਦੇਵ ਜੀ ਬੋਲਦੇ ਆ, ਉਹ ਕਹਿੰਦਾ ਵੀ ਪਾਣੀ ਨੇ ਲੰਘਣਾ ਤਾਂ ਪੁਲ ਦੇ ਥੱਲੇ ਦੀ ਹੁੰਦਾ,
ਹੂੰ
ਉਹ ਕਹਿੰਦਾ ਦੇਬਾ ਹੀ ਬੋਲਦਾ, ਕਹਿੰਦਾ ਜੇ ਪਾਣੀ 'ਚ ਦਮ ਹੋਵੇ ਨਾ ਤੇ ਲੰਘ ਪੁਲ ਦੀ ਹਿੱਕ ਤੋਂ ਵੀ ਜਾਂਦਾ।
ਹਾਂ,
ਤੇ ਉਹ ਜਿਹੜੀ ਮਿੱਥ ਟੁੱਟਦੀ ਹੈ।
ਮਿੱਥਾਂ ਤੋੜਦੇ ਹੋ ਤੁਸੀਂ, ਤੁਸੀਂ ਆਪਣੀਆਂ ਕਹਾਣੀਆਂ ਨਾਵਲਾਂ ਦੇ ਵਿੱਚ ਵੀ ਤੋੜਦੇ ਹੋ ਮਿੱਥਾਂ।
ਆਹ ਟੁੱਟ ਟੁੱਟ ਮਿੱਥ ਟੁੱਟਣੀ ਚਾਹੀਦੀ, ਕੋਈ ਨਾ ਵਿਕਾਸ ਹੈ।
ਹੂੰ
ਜੇ ਤੁਹਾਡੇ 'ਚ ਦਮ ਆ ਨਾ ਬਾਈ, ਇਹ ਜੇ ਤੁਹਾਡਾ ਕੋਈ ਬੰਦਾ ਸਾਥ ਦੇ ਦੂਗਾ, ਤੁਸੀਂ ਚਾਰ ਦਿਨ ਪਹਿਲਾਂ ਪਹੁੰਚ ਜਾਓਗੇ ਉਸ ਥਾਂ ਤੇ।
ਹੂੰ
ਜੇ ਤੁਹਾਡਾ ਕੋਈ ਬੰਦਾ ਸਾਥ ਨਾ ਦੇਊਗਾ, ਤੁਸੀਂ ਚਾਰ ਦਿਨ ਲੇਟ ਪਹੁੰਚ ਜਾਓਗੇ।
ਹੂੰ
ਪਰ ਦੁਨੀਆ ਦੇ ਵਿੱਚ ਰੱਬ ਵੀ ਤੁਹਾਨੂੰ ਰੋਕ ਨਹੀਂ ਸਕਦਾ, ਕਿਉਂਕਿ ਰੱਬ ਤੁਹਾਡੀ ਮਿਹਨਤ ਦਾ ਮੁੱਲ ਰੱਖਦਾ ਹੀ ਨਹੀਂ।
ਜੀ।
ਅਸੀਂ ਕੀ ਕਰਦੇ ਹਾਂ, ਅਸੀਂ ਉਨੀ ਮਿਹਨਤ ਨਹੀਂ ਕਰਦੇ, ਅਸੀਂ ਕਿਰਪਾ ਭਾਲਦੇ ਹਾਂ।
ਹੂੰ
ਜਦੋਂ ਮੈਂ ਲਿਖਦਾ ਜਦੋਂ ਮੈਂ ਲਿਖਦਾ ਤੇ ਮੈਨੂੰ ਸਵਾਦ ਆਉਂਦਾ,
ਹੂੰ
ਜਿਵੇਂ ਨਸ਼ੇ ਦਾ ਸਵਾਦ ਹੁੰਦਾ ਹੈ,
ਹੂੰ
ਹਨਾ। ਜਦੋਂ ਮੈਂ ਲਿਖਦਾ ਇੱਕ ਸੁਰ ਹੁੰਦਾ, ਹਨਾ। ਉਸ ਤੋਂ ਬਾਅਦ ਜੇ ਕੋਈ ਮੈਨੂੰ ਉਹਦੇ ਪੈਸੇ ਦੇ ਦਿੰਦਾ
ਹੂੰ
ਤੇ ਉਹ ਕੀ ਹੈ? ਉਹ ਬੋਨਸ ਹੈ।
ਹੂੰ
ਅਸੀਂ ਬੋਨਸ ਪਿੱਛੇ ਭੱਜੇ ਹੋਏ ਹਾਂ,
ਸਵਾਦ ਨਹੀਂ ਲੈ ਰਹੇ, ਜ਼ਿੰਦਗੀ ਦਾ ਵੀ ਨਹੀਂ ਲੈ ਰਹੇ ਆਨੰਦ।
ਸਵਾਦ ਨਹੀਂ ਲੈ ਰਹੇ। ਸਵਾਦ ਨਹੀਂ, ਆਨੰਦ।
ਹਾਂ,
ਸਵਾਦ ਤਾਂ ਜਦੋਂ ਚਾਹ ਤੇ ਨਮਕੀਨ ਹੋ ਗਿਆ, ਉਹ ਹੋ ਗਿਆ, ਹਨਾ।
ਹਾਂ।
ਆਨੰਦ ਦੇਖੋ ਨਾ, ਸਵਾਦ ਤੇ ਆਨੰਦ 'ਚ ਫਰਕ ਹੈ।
ਹੂੰ
ਜਿਹੜਾ ਸਵਾਦ ਹੈ ਇਹ ਬੰਦੇ ਦੀ ਕ੍ਰੀਏਸ਼ਨ ਕੀਤੀ ਹੋਈ ਚੀਜ਼ ਹੈ। ਸਵਾਦ ਹੈ ਜਿਹੜਾ ਉਹ ਇਲਾਹੀ ਹੋਊਗਾ।
ਤੁਸੀਂ ਆਨੰਦ ਲੈਂਦੇ ਹੋ ਫਿਲਮਾਂ ਦੇ ਡਾਇਲੋਗ ਲਿਖਣ 'ਚ ਵੀ ਆਨੰਦ ਲੈਂਦੇ ਹੋ?
ਮੈਂ ਆਨੰਦ ਆਉਂਦਾ ਲਿਖਣ 'ਚ ਭਾਜੀ। ਹਾਂ,
ਬੋਨਸ ਨਹੀਂ ਲੈਂਦੇ?
ਬੋਨਸ ਤਾਂ ਫਿਰ ਮਿਲਦਾ ਜੀ, ਲੈਣਾ ਚਾਹੀਦਾ ਜੀ। ਉਹ ਸੈਮੂਅਲ ਜੌਨ ਭਾਜੀ ਨੂੰ ਕਹਿੰਦਾ ਇਹ ਵੀ ਜ਼ਰੂਰੀ ਹੈ, ਇਹ ਜ਼ਰੂਰੀ ਹੈ।
ਇਹ ਜ਼ਰੂਰੀ ਹੈ? ਨਹੀਂ ਫਿਰ ਬੰਦਾ ਆਨੰਦ ਹੀ ਲਵੇ, ਬੋਨਸ ਕੀ ਕਰਨਾ?
ਨਹੀਂ, ਬੋਨਸ ਜੇ ਤੁਹਾਨੂੰ ਮਿਲ ਜੇ ਤਾਂ ਬੈਟਰ ਹੈ, ਪਰ ਬੋਨਸ ਪਿੱਛੇ ਲਿਖਣਾ ਇਹ ਜ਼ਰੂਰੀ ਨਹੀਂ ਹੈ।
ਹਾਂ, ਵੀ ਇਕੱਲਾ ਪੈਸੇ ਪਿੱਛੇ।
ਹਾਂ, ਲਿਖਣਾ ਸ਼ੁਰੂ
ਤੁਹਾਨੂੰ ਤੁਹਾਨੂੰ ਆਮਦ ਹੁੰਦੀ ਹੈ? ਜਿਵੇਂ ਅਕਸਰ ਸਰਤਾਜ ਹੋਣੇ ਕਹਿ ਦਿੰਦੇ ਆ ਵੀ ਮੈਨੂੰ ਤਾਂ ਗੀਤ ਜਦੋਂ ਆਮਦ ਹੁੰਦੀ ਹੈ ਮੈਂ ਉਦੋਂ ਹੀ ਲਿਖਦਾ, ਤੁਹਾਨੂੰ ਵੀ ਆਮਦ ਹੁੰਦੀ ਹੈ? ਤੁਸੀਂ ਤਾਂ ਧੜਾ ਧੜ ਨਾਵਲ ਲਿਖੀ ਜਾਂਦੇ ਹੋ।
ਨਹੀਂ। ਮੈਂ ਨਾ ਅਸਲ 'ਚ ਕੀ ਆ ਹੈਪੀ ਨਾ, ਲਿਖਣਾ ਕੋਈ ਬਹੁਤੀ ਵੱਡੀ ਗੱਲ ਨਹੀਂ ਹੈਗੀ। ਗੱਲ ਹੈ ਕਿ ਲਿਖਣਾ ਕੀ ਹੈ।
ਹੂੰ
ਲਿਖਣਾ ਸਾਰਿਆਂ ਨੂੰ ਲਿਖ ਤੁਸੀਂ ਵੀ ਸਕਦੇ ਹੋ, ਕਈ ਵਿਧਾਵਾਂ ਨੇ।
ਹੂੰ
ਨਾਵਲ ਨਹੀਂ ਲਿਖਣਾ ਆਊਗਾ ਤਾਂ ਤੁਸੀਂ ਰੇਖਾ ਚਿੱਤਰ ਲਿਖ ਲਓਗੇ, ਕਵਿਤਾ ਨਹੀਂ ਹੁੰਦਾ ਤੁਸੀਂ ਨਿਬੰਧ ਲਿਖ ਲਓਗੇ, ਨਿਬੰਧ ਨਹੀਂ ਲਿਖ ਸਕਦੇ ਤੁਸੀਂ ਥਾਟ ਲਿਖਣ ਲੱਗ ਸ਼ੁਰੂ ਕਰ ਦੋਗੇ।
ਕਵਿਤਾ ਲਿਖ ਲਓ। ਹੂੰ ਹੂੰ ਨਹੀਂ, ਬੰਦਾ ਅਖੀਰ ਤੇ ਡਾਇਰੀ ਤਾਂ ਲਿਖ ਹੀ ਲੈਂਦਾ ਆਪਦੀ।
ਇੱਕ ਇੱਕ ਲਾਈਨ ਤਾਂ ਲਿਖ ਹੀ ਲੈਂਦਾ ਨਾ ਬੰਦਾ, ਡਾਇਰੀ ਤਾਂ ਲਿਖ ਹੀ ਲੈਂਦਾ।
ਹਾਂ।
ਪਰ ਲਿਖਣਾ ਕੀ ਆ, ਸਾਡੇ ਲੋਕਾਂ ਨੂੰ ਪੰਜਾਬੀ ਸਾਹਿਤ ਦੇ ਵਿੱਚ ਕੀ ਆ, ਕਲਾ ਪੱਖ ਬਹੁਤ ਵੱਡਾ ਹੈ।
ਹੂੰ
ਸਾਨੂੰ ਲਿਖਣਾ ਆਉਂਦਾ, ਅਸੀਂ ਇਸ ਕਰਕੇ ਲਿਖ ਰਹੇ ਹਾਂ। ਅਸੀਂ ਇਸ ਕਰਕੇ ਨਹੀਂ ਲਿਖ ਰਹੇ ਕਿ ਸਾਡੇ ਕੋਲੇ ਕੋਈ ਗੱਲ ਹੈਗੀ ਹੈ ਕਿ ਜਿਹੜੀ ਤੁਸੀਂ ਕਰਨਾ ਚਾਹ ਰਹੇ ਹੋ।
ਹੂੰ
ਮੇਰੇ ਕੋਲੇ ਪਾਤਰ ਆਉਂਦੇ ਨੇ, ਜਦੋਂ ਵੀ ਮੈਂ ਕੋਈ ਨਾਵਲ ਲਿਖਦਾ ਮੈਂ ਉਹਦੀ ਵਨ ਲਾਈਨ ਸੁਣਾਉਂਦਾ।
ਹੂੰ
ਬਾਈ ਸੈਮੂਅਲ ਜੌਨ, ਮਹਾਵੀਰ ਭੁੱਲਰ, ਗੁਰਿੰਦਰ ਮਕਨਾ, ਠੀਕ ਹੈ ਜੀ, ਔਰ ਗੁਰਪ੍ਰੀਤ ਭੰਗੂ, ਜਿਹੜੇ ਥੀਏਟਰ ਦੇ ਵੱਡੇ ਬੰਦੇ ਨੇ, ਜਿਹੜੇ ਬੰਦੇ ਮੇਰੇ ਮੂੰਹ ਤੇ ਮੈਨੂੰ ਕਈ ਵਾਰੀ ਗਾਲ ਵੀ ਕੱਢ ਦਿੰਦੇ ਨੇ, ਗਾਲ ਮੋਹ ਵਾਲੀ ਦੂਸਰੀ ਨੇ, ਹਨਾ।
ਹੂੰ ਜੀ,
ਜਿਹੜੇ ਬੰਦੇ ਤੁਹਾਨੂੰ ਸੱਚ ਬੋਲਦੇ ਨੇ, ਜਿਹੜਾ ਕਹਿੰਦਾ ਸ਼ੀਸ਼ਾ ਤੇਰਾ ਆਹ ਆਹ ਬੂਥੀ ਹੈ ਤੇਰੀ, ਨਹੀਂ ਤਾਂ ਮੇਕਅਪ ਉਹ ਕਮਾਲ ਆ ਜੀ।
ਹੂੰ
ਕਿਸੇ ਨੇ ਕਿਸੇ ਤੋਂ ਕੁਛ ਨਹੀਂ ਲੈਣਾ ਹੁੰਦਾ, ਪਰ ਕੁਛ ਕੁ ਬੰਦੇ ਜਿਵੇਂ ਬਾਈ ਹਰੀ ਇਹ ਨੇ ਥੀਏਟਰ ਵਾਲੇ, ਜਿਹੜੇ ਸੱਚੀ ਮੁੱਚੀ ਦੇ ਕਲਾਕਾਰ ਨੇ, ਉਹ ਫਿਰ ਕਲਾ ਦੇ ਨਾਲ ਨਹੀਂ ਮਤਲਬ ਵੀ ਗਲਤ ਕਰਦੇ।
ਹੂੰ
ਅੱਜ ਜੇ ਮੰਨ ਲਓ ਮੈਂ ਮਹਾਂਵੀਰ ਭੁੱਲਰ ਨਾਲ ਗਾਲੋ ਗਾਲੀ ਹੋ ਜਾਂ, ਛਿੱਤਰ ਛਿੱਤਰੀ ਹੋ ਜਾਈਏ ਪੰਜਾਬੀ 'ਚ ਗੱਲ ਕਰੀਏ, ਤੇ ਉਹ ਉਹ ਨਾਵਲ ਬਲੌਰੇ ਨੂੰ ਇੱਜ਼ਤ ਕਰਦੇ ਤਾਂ ਕਰਦਾ ਹੀ ਰਹੂਗਾ।
ਹਾਂ,
ਜਦੋਂ ਮੈਂ ਬਲੌਰਾ ਨਾਵਲ ਆਇਆ ਤੇ ਮੇਰੇ ਬੜੇ ਹਾਲਾਤ ਮਾੜੇ ਸਨ, ਤੇ ਮੈਨੂੰ ਇੱਕ ਦਿਨ ਫੋਨ ਆਇਆ ਤੇ ਮੇਰੇ ਨਾਲ ਘੰਟਾ ਕੁ ਗੱਲ ਹੋਈ ਵੀ ਮੈਨੂੰ ਮੁੰਡੇ ਬੰਦੇ ਨੇ ਦੱਸਿਆ ਬਹੁਤ ਕਮਾਲ ਹੈ।
ਹੂੰ ਹਾਂ,
ਮੈਂ ਕਿਹਾ ਤੁਹਾਡਾ ਨਾਂ ਕੀ ਹੈ ਜੀ? ਕਹਿੰਦਾ ਮੇਰਾ ਨਾਂ ਸੈਮਲ ਜੌਨ ਹੈ। ਮੈਨੂੰ ਐਂ ਲੱਗਾ ਵੀ ਮੈਨੂੰ ਨਾ ਕੋਈ ਬੰਦਾ ਬੇਵਕੂਫ ਬਣਾਤਾ ਵੀ ਨਾਂ ਤਾਂ ਅੰਗਰੇਜ਼ਾਂ ਵਾਲਾ ਤੇ ਪੰਜਾਬੀ ਬੋਲੇ।
ਹਾਂ, ਬੋਲੀ ਪੰਜਾਬੀਆਂ ਦਾ।
ਮੈਂ ਕਿਹਾ ਹਾਂ ਪਰ ਹਨਾ, ਮੈਂ ਚੱਲ ਠੀਕ ਹੋਊਗਾ। ਉਹ ਮੈਨੂੰ ਨਾ ਇੱਕ ਫੋਨ ਆਇਆ ਮਹਾਂਵੀਰ ਭੁੱਲਰ ਦਾ, ਤੇ ਵਿੱਚ ਹੀ ਇੱਕਦਮ ਉਹ ਜਿਹਦਾ ਆਇਆ ਹਰਪ੍ਰੀਤ ਸਫੀ ਹੈ, ਮੇਰਾ ਸਾਹਿਤਕ ਮਿੱਤਰ ਹੈ ਜੀ, ਬਹੁਤ ਪਿਆਰਾ।
ਹਾਂ ਜੀ।
ਉਹਦੀ ਮੈਂ ਕਹਾਣੀ ਇਸ ਨਾਵਲ ਦੇ ਵਿੱਚ ਲਿਖੀ ਹੈ ਪੰਜੀ ਦੇ ਭੌਣ 'ਚ।
ਹੂੰ।
ਤੇ ਉਹ ਜਦੋਂ ਮੈਨੂੰ ਮਿਲਿਆ ਤੇ ਕਹਿੰਦਾ ਵੀ ਕਿਹਨੂੰ ਫੋਨ ਲਾਈ ਬੈਠਾ ਸੀ? ਮੈਂ ਕਿਹਾ ਸੈਮਲ ਜੌਨ ਆ ਕੋਈ ਬੰਦਾ ਯਾਰ, ਮੈਨੂੰ ਐਂ ਫੋਨ ਲਾਇਆ। ਕਹਿੰਦਾ ਸੈਮਲ ਜੌਨ ਤੈਨੂੰ ਫੋਨ ਲਾਇਆ ਉਹਨੇ? ਮੈਂ ਕਿਹਾ ਹਾਂ। ਕਹਿੰਦਾ ਨੰਬਰ ਦੱਸ। ਕਹਿੰਦਾ ਉਹਨੇ ਨੰਬਰ ਦਿੱਤਾ, ਉਹਦੇ ਕੋਲ ਵੀ ਸੀਗਾ। ਤੇ ਮੈਂ ਕਿਹਾ ਜੀ ਐਂ ਕਰ। ਕਹਿੰਦਾ ਵੀ ਇਹ ਉਹ ਬੰਦਾ ਜਿਹੜਾ ਸੱਚ ਬੋਲਦਾ। ਕਹਿੰਦਾ ਅੱਜ ਭਾਵੇਂ ਨਾਲ ਲੜ ਪਈ, ਜੇ ਤੈਨੂੰ ਉਹਨੇ ਬਲੌਰੇ ਨੂੰ ਕਹਿ ਤਾ ਵੀ ਸਹੀ ਹੈ ਤਾਂ ਫਿਰ ਸਹੀ ਹੈ।
ਹਾਂ ਹਾਂ,
ਕਹਿੰਦਾ ਤੇਰੇ ਉੱਤੇ ਬੈਠਾ ਕੁੱਟੀ ਜਾਊਗਾ, ਨਾਲ ਬਲੌਰਾ ਤਾਂ ਚੰਗਾ ਲਿਖਿਆ ਜੀ ਤੂੰ ਵੈਸੇ, ਹਨਾ।
ਹਾਂ, ਬੁਲਾਰਾ ਚੰਗਾ।
ਇਹ ਹੈ ਮਤਲਬ ਇਹ ਨਹੀਂ ਵੀ ਹਾਂ ਇਹ ਨਹੀਂ ਹੈ ਕਿ ਤੁਸੀਂ ਅੱਜ ਉਹਦੇ ਨਾਲ ਟੁੱਟ ਗਏ ਹੋ, ਹਨਾ, ਤੇ ਤੁਸੀਂ ਉਹਦੇ ਨਾਲ ਟੁੱਟ ਗਏ ਤੇ ਤਾਂ ਕੱਲ੍ਹ ਤੁਹਾਡੀ ਕਲਾ ਦੇ ਖਿਲਾਫ ਹੋ ਗਿਆ।
ਹਾਂ,
ਇਹਦੇ ਵਰਗੇ ਬੰਦਿਆਂ ਦੀ ਲੋੜ ਹੈ, ਇਹਦੇ ਵਰਗੇ ਬੰਦੇ ਹੈਗੇ ਆ ਸਾਡੇ ਕੋਲ।
ਤੁਹਾਨੂੰ ਇਹ ਪਤਾ ਮੇਰੇ ਵੀ ਬਾਈ ਨੇ ਸੈਮੂਅਲ।
ਹਾਂਜੀ ਹਾਂਜੀ।
ਮੈਂ ਤੁਹਾਡੀ ਗੱਲ ਚੋਂ ਮੈਨੂੰ ਮੈਨੂੰ ਲੱਗ ਰਿਹਾ ਮੈਨੂੰ ਇੱਕ ਗੱਲ ਚੇਤੇ ਆ ਗਈ। ਮੈਂ ਜਸਵੀਰ ਰਾਣਾ ਹੁਣਾਂ ਦੀ ਕਹਾਣੀ ਸੀਗੀ ਸ਼ਾਇਦ ਨਸਲ ਘਾਤ, ਉਹ ਤੇ ਮੈਂ ਨਾਟਕ ਬਣਾ ਰਿਹਾ ਸੀਗਾ।
ਹੂੰ।
ਤਾਂ ਜਦੋਂ ਯੂਨੀਵਰਸਿਟੀ ਚੋਂ ਪਾਸ ਆਊਟ ਹੋਏ ਸੀਗੇ ਡਰਾਮਾ ਡਿਪਾਰਟਮੈਂਟ ਚੋਂ, ਦਿਮਾਗ ਦੇ ਵਿੱਚ ਸੀਗਾ ਕਿ ਅਸੀਂ ਵੀ ਐਂ ਮੰਜੇ ਜੇ ਖੜੇ ਕਰਾਂਗੇ, ਨਲਕੇ ਲਾਵਾਂਗੇ, ਸੈੱਟ ਬਣਾਵਾਂਗੇ, ਰੈਂਪ ਹੋਊਗਾ ਹੋਊਗਾ ਨਾ।
ਹੂੰ ਹੂੰ
ਤਾਂ ਮੇਰੇ ਹਿਸਾਬ 'ਚ ਨਾ ਆਵੇ ਕਹਾਣੀ, ਮੈਂ ਬੜਾ ਕੁਛ ਬਣਾਇਆ।
ਹੂੰ।
ਤੇ ਅਕਸਰ ਬਾਈ ਹੁਣਾਂ ਨੇ ਕੀ ਹੁੰਦਾ, ਜਦੋਂ ਲਹਿਰੇ ਤੋਂ ਆਉਣਾ ਤੇ ਪਟਿਆਲੇ ਆ ਕੇ ਰੁਕਣਾ, ਫਿਰ ਮੈਂ ਚੰਡੀਗੜ੍ਹ ਤੱਕ ਜਾਂ ਰਾਜਪੁਰੇ ਤੱਕ ਛੱਡਣ ਜਾਂਦਾ ਸੀ। ਉਹ ਮੈਨੂੰ ਅਕਸਰ ਕਹਿੰਦੇ ਸੀਗੇ ਕਿ ਜਦੋਂ ਕ੍ਰੀਏਟ ਕਰਨੀ ਹੈ ਨਾ ਕੋਈ ਚੀਜ਼, ਤੁਹਾਡੀ ਮਾੜੀ ਹੋ ਸਕਦੀ ਹੈ, ਕੋਈ ਗੱਲ ਨਹੀਂ, ਪਰ ਤੁਹਾਡੀ ਆਪਣੀ ਹੋਣੀ ਚਾਹੀਦੀ ਹੈ, ਤੁਹਾਡੀ ਆਪਣੀ ਹੋਣੀ ਚਾਹੀਦੀ ਹੈ ਕ੍ਰੀਏਸ਼ਨ।
ਹੂੰ। ਹਾਏ ਹਾਏ ਹਾਏ। ਹੂੰ।
ਕੁਛ ਗੱਲ ਨਹੀਂ, ਕੋਈ ਗੱਲ ਨਹੀਂ, ਮਾੜੀ ਹੋ ਜਾਊਗੀ, ਇੱਕ ਵਾਰੀ ਹੋ ਜੂ, ਦੋ ਵਾਰੀ, ਉਹ ਢਾਹ ਕੇ ਬਣਾਈ ਚੱਲੋ, ਕਦੇ ਤਾਂ ਖੂਬਸੂਰਤ ਹੋਊਗੀ। ਉਹ ਮੈਂ ਬੰਨ ਲਈ ਪੱਲੇ ਗੱਲ। ਮੈਂ ਜ਼ਿੰਦਗੀ 'ਚ ਮਤਲਬ ਕਹਾਣੀ ਦਾ ਰੰਗਮੰਚ ਕਰਦਾ ਰਿਹਾ, ਆਪਣਾ ਨਾਟਕ ਲਿਖ ਕੇ ਆਪ ਕਰਦਾ ਰਿਹਾ, ਹਾਲਾਂਕਿ ਕਈ ਵਾਰੀ ਨਹੀਂ ਵਧੀਆ ਹੋਇਆ, ਪਰ ਮੈਨੂੰ ਇਹ ਗੱਲ ਲੱਗਿਆ ਕਿ ਤੁਸੀਂ ਕ੍ਰੀਏਟ ਕਰੋ ਕੋਈ ਚੀਜ਼ ਤਾਂ ਉਹ ਖੂਬਸੂਰਤ ਹੋਊਗੀ।
ਹੂੰ ਹੂੰ। ਹੁਣ ਜਿਹੜੀ ਜਿੰਨਾ ਚਿਰ ਤੁਸ ਤੁਹਾਡੀ ਸਾਹਿਤਕ ਸਮਝ ਨਹੀਂ ਹੈਗੀ, ਜਿੰਨਾ ਚਿਰ ਤੁਹਾਡੀ ਸ਼ਬਦ ਦੀ ਚੋਣ ਸਹੀ ਨਹੀਂ ਹੈਗੀ, ਤੁਸੀਂ ਤੁਸੀਂ ਦੇਸ਼ ਨੂੰ ਕੁਝ ਦੇ ਨਹੀਂ ਸਕਦੇ, ਵੰਡਣ ਕੁਝ ਨਹੀਂ ਦੇ ਸਕਦੇ।
ਜੀ, ਹੂੰ।
ਇਹ ਵੀ ਇੱਕ ਦੇਣ ਆ ਜਿਹੜੀ ਆਪਾਂ ਡਿਸਕਸ ਕਰ ਰਹੇ ਹਾਂ। ਇਹ 'ਚ ਇੱਕ ਜੇ ਸਾਡੀ ਇੰਟਰਵਿਊ ਸੁਣਨ ਤੋਂ ਬਾਅਦ ਕਿਸੇ ਨੂੰ ਕੁਝ ਹੌਸਲਾ ਹੱਲਾਸ਼ੇਰੀ ਨਹੀਂ ਮਿਲਦੀ ਭਾਜੀ, ਤੇ ਫਿਰ ਕੀ ਫਾਇਦਾ?
ਫਿਰ ਕੀ ਫਾਇਦਾ?
ਫਿਰ ਆਪਾਂ ਫੋਨ ਤੇ ਗੱਲਾਂ ਕਰ ਲੈਂਦੇ, ਕਿਉਂ ਲੋਕਾਂ ਟਾਈਮ ਖਰਾਬ ਕੀਤਾ ਹੈ,
ਹੂੰ,
ਹਨਾ? ਇਹ ਚੀਜ਼ ਹੈ।
ਚੰਦ ਭਾਂ ਦਾ ਸਟੇਸ਼ਨ ਵੱਲ ਪਰਤਦੇ ਆ, ਉਹ ਬੱਚਾ ਬਚਪਨ ਦੇ ਵਿੱਚ ਬੜਾ ਭੱਜਦਾ ਦੌੜਦਾ, ਬੱਚੇ ਆਲੇ ਦੁਆਲੇ ਦੇ ਡਰਦੇ ਵੀ ਹੈ, ਜਦੋਂ ਨਾਨਕੇ ਜਾਂਦਾ ਉਦੋਂ ਵੀ ਕਹਿੰਦੇ ਇਹਦਾ ਕਮਲਾ ਸਿਰ 'ਚ ਰੋੜਾ ਮਾਰ ਸਕਦਾ ਹੈਗਾ।
ਹੂੰ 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 ਹੂੰ।
ਤੁਸੀਂ ਹੰਢਾਇਆ ਉਸ ਚੀਜ਼ ਨੂੰ ਆਪਣੇ ਉੱਤੇ, ਪਰ ਜਦੋਂ ਪਿੰਡ ਹੁੰਦਾ ਹੈਗਾ, ਆਪਦੇ ਦਾਦਕੇ ਹੁੰਦਾ ਹੈਗਾ, ਆਪਣੀ ਮਾਂ ਨੂੰ ਕੁੱਟਦੇ ਦੇਖਦਾ, ਉਹ ਬਲਾਤਕਾਰ ਵਾਲਾ ਸੀਨ ਤੁਸੀਂ ਫਿਲਮਾਂ ਦੱਸਿਆ ਹੋਇਆ ਹੈਗਾ, ਤਾਂ ਮਾਂ ਸੁੱਖ ਸੁੱਖਦੀ ਹੈ ਇੱਟਾਂ ਲਾ ਕੇ ਦੋ, ਤੇ ਬੱਚਾ ਵੀ ਹਾਮੀ ਭਰ ਦਿੰਦਾ,
ਹੂੰ ਹੂੰ। ਹੂੰ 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 ਉਹ ਹਰ ਹਰ ਔਰਤ ਸੁੱਖਦੀ ਹੈ, ਮਾਲਵੇ ਦੀ ਹਰ ਔਰਤ ਸੁੱਖਦੀ ਹੈ। ਹੇ ਰੱਬਾ ਇਹਨੂੰ ਚੱਕ ਲੈ।
ਜਿਹੜਾ ਵੈਲ ਪੁਣੇ 'ਚ ਹੁੰਦਾ।
ਨਹੀਂ ਸਾਰਿਆਂ ਨੂੰ ਜਦੋਂ ਕੁੱਟੋਗੇ ਜਨਾਨੀਆਂ ਹੀ ਕਹੂਗੀ।
ਤੁਸੀਂ ਤੁਸੀਂ ਉਦੋਂ ਜਿਹੜੀ ਉਹ ਸੁੱਖ ਸੁੱਖਦੀ ਹੈ ਤੇ ਉਦੋਂ ਤੁਸੀਂ ਬੱਚੇ ਹੋਣ ਦੇ ਨਾਲ ਹੀ ਟੌਫੀਆਂ ਦੇ ਪਿੱਛੇ ਹੀ ਮੰਨ ਲੈਂਦੇ ਹੋ।
ਹਾਂ ਹਾਂ, ਮੈਨੂੰ ਪਤਾ ਨਹੀਂ ਸੀ ਵੀ ਇਹ ਚੀਜ਼ਾਂ ਚੀਜ਼ਾਂ ਹੁੰਦੀਆਂ। ਮੇਰੀ ਮਾਂ ਨੇ ਕਿਹਾ ਬਸ ਸਹੀ ਪਾਰ।
ਚੇਤਨ ਮਨ ਕੁਛ ਕੁਛ ਨਹੀਂ ਸੀ ਉਦੋਂ।
ਬੱਚੇ ਸੀਗੇ ਭਾਈ ਸੱਤ ਅੱਠ ਸਾਲਾਂ ਦੇ, ਕਿੰਨੀ ਕੁ ਅਕਲ ਹੁੰਦੀ, ਛੇ ਸੱਤ ਵੀ ਮੈਨੂੰ ਲੱਗਦਾ ਇੰਨੇ ਵੀ ਨਹੀਂ ਹੋਣਾ, ਛੋਟੇ ਜਿਹੇ ਹੁੰਦੇ ਸੀਗੇ।
ਹੂੰ ਬਾਅਦ ਚ ਤੁਸੀਂ ਆਸ ਕਰਦੇ ਹੋ ਕਿ ਮੇਰਾ ਬਾਪੂ ਹੁੰਦਾ, ਮੇਰਾ ਪਾਪਾ ਹੁੰਦਾ, ਮੇਰਾ ਪਾਪਾ ਫਲਾਣੇ ਵਰਗਾ ਹੁੰਦਾ।
ਹਾਂ, ਇਹ ਹੁੰਦੀ ਹੈ ਲਿਲਕ, ਹਰ ਮਨੁੱਖ ਦੇ ਅੰਦਰ ਹੈਗੀ। ਮੈਂ ਤੁਹਾਨੂੰ ਇੱਕ ਹੋਰ ਦੱਸਦਾ ਗੱਲ, ਮੈਂ ਨਾ ਸੈਮਲ ਭਾਜੀ ਨੂੰ ਵੀਡੀਓ ਵੀ ਭੇਜਿਆ। ਮੈਂ ਬਠਿੰਡੇ ਗਿਆ, ਬਠਿੰਡੇ ਮੈਨੂੰ ਇੱਕ ਬਜ਼ੁਰਗ ਆਇਆ ਮੇਰੇ ਕੋਲੇ ਖੜਾ, ਕਹਿੰਦਾ ਸਤਿ ਸ੍ਰੀ ਅਕਾਲ ਜੀ, ਜੀ ਤੁਸੀਂ ਉਸ ਦਿਨ ਗੁੱਸੇ ਹੋ ਗਏ ਸਾਡੇ ਨਾਲ ਜੀ, ਮੈਂ ਤਾਂ ਗੱਲ ਕੋਈ ਹੋਰ ਕਰ ਰਿਹਾ ਸੀਗਾ ਜੀ ਤੇ ਫਲਾਨਾ ਹੋ ਰਹੇ ਸੀ।
ਹੂੰ
ਮੈਨੂੰ ਇਹ ਲੱਗਿਆ ਵੀ ਮੈਂ ਇਹਦੇ ਨਾਲ ਕਿਹੜੇ ਵੇਲੇ ਗੁੱਸੇ ਹੋ ਗਿਆ। ਮੈਂ ਥੋੜ੍ਹਾ ਪਾਉਣ ਤੇ ਕਹਿੰਦਾ ਤੁਸੀਂ ਉਦੋਂ ਨਾਟਕ ਖੇਡਣ ਆਏ ਸੀਗੇ ਜੀ ਤੇ ਫਲਾਨੇ ਥਾਂ ਤੇ, ਤੇ ਇੱਦਾਂ ਆਹ ਗੱਲ ਹੈ। ਮੈਂ ਕਿਹਾ ਜੀ ਵੀ ਤੁਸੀਂ ਕਿਹਨੂੰ? ਕਹਿੰਦਾ ਤੁਸੀਂ ਸੈਮਲ ਜੌਨ ਹੋ ਜੀ? ਮੈਂ ਕਿਹਾ ਨਹੀਂ ਜੀ,
<laughs> ਭੁਲੇਖੇ ਜੀ।
ਭੁਲੇਖਾ। ਮੈਂ ਕਿਹਾ ਸੈਮਲ ਜੌਨ ਨਹੀਂ ਹੈਗਾ ਮੈਂ। ਤੇ ਮੈਨੂੰ ਉਹ ਫਿਰ ਮੈਂ ਕਿਹਾ ਜੀ ਮੈਂ ਕੀ ਚੌੜ ਕਰਦਾ, ਮੈਂ ਕਿਹਾ ਸਾਡੇ ਪਿੰਡਾਂ ਉਹਨੇ ਨਾਟਕ ਵੀ ਨਹੀਂ ਖੇਡ ਕੇ ਆਇਆ ਜੀ ਕੋਈ ਉਹ।
<laughs> ਅੱਛਾ, ਹਾਂ ਹਾਂ
ਹਾਂ, ਉਹਨੂੰ ਮੈਂ ਭੇਜਿਆ ਫਿਰ। ਮੈਨੂੰ ਬੜਾ ਚੰਗਾ ਲੱਗਦਾ ਵੀ ਜਦੋਂ ਮੈਨੂੰ ਕਈ ਵਾਰੀ ਕਹਿ ਦਿੰਦੇ, ਮੇਰੇ ਫਾਦਰ ਦੀ ਜਿਹੜੀ ਫੋਟੋ ਆ ਨਾ, ਜਿਹੜਾ ਆਤੂ ਫੌਜੀ ਦੇ ਵਿੱਚ ਸੈਮਲ ਜੌਨ ਬਣਿਆ, ਸੇਮ ਆ।
ਜੀ।
ਮੈਂ ਕਹਿੰਦਾ ਭੇਜੀ ਫੋਟੋ ਸੈਮਲ ਜੌਨ ਭਾਜੀ ਨੂੰ।
ਇੰਨਾ ਡਰ ਸੀਗਾ ਉਹ ਬਾਪੂ ਦਾ ਤੁਹਾਡੇ ਦਾ ਪਿੰਡ 'ਚ ਕਿ ਲਾਲਾ ਟੌਫੀਆਂ ਦੇ ਦਿੰਦਾ ਸੀਗਾ ਜੁੱਤੀ ਦੇ ਦੇਖ ਕੇ,
ਹਾਂ ਹਾਂ, ਉਹ ਆਪਣਾ ਏਰੀਆ ਉਧਰ ਇਦਾਂ ਹੀ ਚੱਲਦਾ, ਦਬ ਦਬਾ ਚੱਲ ਰਿਹਾ ਜ਼ਿਮੀਂਦਾਰਾਂ ਦਾ।
ਦਬਦਬਾ ਪੂਰਾ। ਪਰ ਤੁਸੀਂ ਐਂਡ ਤੇ ਇੱਕ ਸਾਂਝ ਵੀ ਦਿਖਾਈ ਹੈ, ਜਦੋਂ ਜੁੱਤੀ ਡੈਥ ਤੋਂ ਬਾਅਦ ਚੱਕ ਕੇ ਤੁਸੀਂ ਲੁਕੋ ਦਿੰਦੇ ਹੋ ਤੇ ਖਾਸੇ ਦਿਨਾਂ ਬਾਅਦ ਚੇਤੇ ਆਉਂਦੀ ਤੇ ਫਿਰ ਜੁੱਤੀ ਚੱਕ ਕੇ ਜਾਂਦੇ ਹੋ ਤੇ ਲਾਲਾ
ਹੂੰ ਹੂੰ ਉਹਨੇ ਉਹੀ ਕਹਿਤਾ, ਕਹਿੰਦਾ ਜਾ ਜੁੱਤੀ ਵਿਖਾ ਦੇ ਯਾਰ ਜਾ ਕੇ ਉਹਨੂੰ ਕਹਿ ਦੇ ਸੀਰ, ਕਹਿੰਦਾ ਮੈਂ ਕਿਹਾ ਪਾਪਾ ਮੇਰੇ ਨਾਲ ਚੱਲ, ਕਹਿੰਦਾ ਉਹਨੂੰ ਜੁੱਤੀ ਵਿਖਾ ਦੇ ਮੇਰੀ ਸੀਰੇ ਵੈਲੀ ਦੀ ਹੈ।
ਸਿਰੇ ਦੀ। ਹਾਂ ਹਾਂ ਉਹ ਮੈਂ ਦੇਖਿਆ ਨਹੀਂ, ਪਰ ਮੈਨੂੰ ਉਹ ਖੂਬਸੂਰਤ ਸੀਨ ਲੱਗਾ ਜਦੋਂ ਡੈਥ ਤੋਂ ਬਾਅਦ, ਮੌਤ ਤੋਂ ਬਾਅਦ, ਤੁਹਾਡੇ ਪਾਪਾ ਦੀ ਮੌਤ ਤੋਂ ਬਾਅਦ ਜੁੱਤੀ ਤੁਸੀਂ ਲੁਕੋ ਦਿੰਦੇ ਹੋ ਕਿ ਟੌਫੀਆਂ ਜੁੱਤੀ ਦੇ ਸਿਰ ਤੇ ਹੀ ਮਿਲਦੀਆਂ ਨੇ।
ਤੇ ਹਾਂ ਹਾਂ
ਪਰ ਲਾਲੇ ਨੂੰ ਤਾਂ ਇਹ ਪਤਾ ਨਾ ਵੀ ਹੁਣ ਤਾਂ ਸੀਰਾ ਹੈ ਨਹੀਂਗਾ, ਪਰ ਉਹ ਫੇਰ ਵੀ ਤੁਹਾਨੂੰ ਗੱਲ ਨਾਲ ਲਾ ਲੈਂਦਾ।
ਹਾਂ, ਉਹ ਡਰਦਾ, ਦੱਸਣਾ ਨਹੀਂ ਉਹਦੇ ਪਾਪੇ ਨੂੰ ਯਾਰ, ਉਹ ਡਰਦਾ ਮੇਰੇ ਕੋਲੋਂ, ਕਿਉਂਕਿ ਉਹ ਮੇਰੇ ਅੱਗੇ ਉਹਨੂੰ ਜਿਉਂਦਾ ਹੀ ਰੱਖਣਾ ਚਾਹੁੰਦਾ ਹੈ। ਭਾਜੀ ਇਹ ਚੀਜ਼ਾਂ ਨਿੱਕੀਆਂ ਗੱਲਾਂ ਨੇ ਜੀ, ਇਹ ਕਿੱਥੇ ਰਿਸ਼ਤੇ ਨੇ ਜੀ।
ਉਹ ਉਹ ਮੌਤ ਤੋਂ ਬਾਅਦ ਵੀ ਜਿਉਂਦਾ ਰੱਖਣਾ ਚਾਹੁੰਦਾ।
ਦੇਖੋ ਹਾਂ, ਮੇਰੀ ਨਜ਼ਰ ਤੇ ਜਿਉਂਦਾ ਰੱਖਣਾ ਚਾਹੁੰਦਾ ਨਾ, ਮੈਂ ਤਾਂ ਝੂਠ ਬੋਲਣਾ ਉਹਦੇ ਕੋਲੇ, ਮੈਨੂੰ ਵੀ ਪਤਾ ਮੇਰੇ ਡੈਡੀ ਦੀ ਡੈਥ ਹੋ ਚੁੱਕੀ ਹੈ, ਪਰ ਮੈਂ ਵੀ ਜਾ ਕੇ
ਇਸੇ ਇਸ ਇਹੀ ਘਟਨਾ ਫਿਰ ਬਾਅਦ ਨਾਨਕੇ ਵਾਪਰਦੀ ਆ ਕਿ ਉਹ ਬੁੜੀ ਆ ਕੇ ਜਿਹੜੀ ਤੁਸੀਂ ਕਿਸੇ ਦੇ ਬੱਚੇ ਨੂੰ ਕੁੱਟਦੇ ਹੋ।
ਹਾਂ ਮਿੰਦੂ ਸੀ, ਮਿੰਦੂ ਸੀ ਭੁੰਦਰ ਦਾ, ਉਹ ਹਜੇ ਵੀ ਹੈਗੇ ਮੁੰਡੇ ਮਿੰਦੂ ਦਾ, ਉਹਦਾ ਡੈਡੀ, ਮੈਂ ਇਹਨੂੰ ਕੁੱਟਤਾ, ਜਦੋਂ ਕੁੱਟਤਾ ਤੇ ਮੈਂ ਕਿਹਾ ਮੈਂ ਤਾਂ ਪਾਪਾ ਲੈ ਵੀ ਦੂਜਾ ਮੈਂ ਵੇਖ ਲੂੰਗਾ ਤੈਨੂੰ।
ਹਾਂ ਹਾਂ
ਉਹਦਾ ਡੈਡੀ ਫੌਜੀ ਸੀ, ਜਦੋਂ ਉਹ ਆਇਆ ਤੇ ਉਹਨੇ ਮੈਨੂੰ ਵੇਖਿਆ ਤੇ ਉਹਨੇ ਮੇਰੇ ਦੋ ਤਿੰਨ ਠੋਕੀਆਂ ਜੀ ਗਿੱਚੀ ਜੀ ਕਰਕੇ, ਤੇ ਕਹਿੰਦਾ ਵੀ ਹਾਂ, ਕਹਿੰਦਾ ਵੀ ਕੌਣ ਹੈ?
ਹੂੰ ਫੌਜੀ ਨੇ। ਹਾਂ,
ਤੇ ਮੈਂ ਕਿਹਾ ਜੀ ਫਿਰ ਕੋਈ ਨਹੀਂ, ਮੈਂ ਉਹਦਾ ਪਾਪਾ ਲੈ ਕੇ ਆਉਂਗਾ, ਫਿਰ ਵੇਖ ਲੂੰਗਾ ਮੈਂ ਤੈਨੂੰ।
ਮੈਂ ਵੀ ਆਪਦਾ ਪਾਪਾ ਲੈ ਕੇ ਆਉਂ। ਹਾਂ
ਹਨਾ, ਰਿੱਧ ਲੱਗੇ ਜਿਵੇਂ ਪਾਪਾ ਕਰਦੇ ਹੁੰਦੇ ਆਪਾਂ, ਉਵੇਂ ਕਰਕੇ ਨਿਕਲ ਗਿਆ ਉਹ।
ਹਾਂ
ਮੈਂ ਘਰੇ ਆਇਆ, ਮੈਂ ਦੀ ਮਾਂ ਨੂੰ ਆਖਿਆ, ਮੈਂ ਕਿਹਾ ਮੇਰਾ ਪਾਪਾ ਲੈ ਕੇ ਜਾਣਾ ਮੈਂ।
ਹਾਂ
ਫਿਰ ਮੈਨੂੰ ਮੈਂ ਗਲੀ 'ਚ ਜਦੋਂ ਬੈਠਾ ਸੀ, ਮੈਨੂੰ ਇਹ ਸੀ ਵੀ ਸ਼ਾਇਦ ਵੀ ਆਹ ਮੇਰਾ ਪਾਪਾ ਹੁੰਦਾ, ਆਹ ਆਹ ਤਕੜਾ ਜਿਹਾ ਲੱਗਦਾ ਵੇਖਣ 'ਚ, ਮਾਨਸਿਕਤਾ ਵੀ ਆਹ ਮੇਰਾ ਪਾਪਾ ਨੂੰ ਢਾਲੂਗਾ।
ਇਹ ਮੇਰਾ ਹਾਂ ਬਾਲਮਨ ਹੈ।
ਹਾਂ, ਬਲ ਮੰਨਦੇ ਵੀ ਉਹ ਭਾਲਦਾ ਨਾ ਚੀਜ਼।
ਹਾਂ
ਗਿਆ ਅਗਲੇ ਦਿਨ ਉਹ ਜਦੋਂ ਘਰੇ ਗਿਆ, ਉਹ ਕਹਿੰਦਾ ਉਹ ਤਾਂ ਮੁੰਡਾ ਸੀ ਸੰਧੂ ਮੇਰਾ ਦੋਹਤਾ ਸੀ, ਤੇ ਉਹ ਕਹਿੰਦਾ ਮੈਂ ਪਾਪਾ ਲੈ ਕੇ, ਕਹਿੰਦਾ ਜੀ ਉਹ ਤਾਂ ਉਹਦੀ ਉਹ ਤਾਂ ਇੱਥੇ ਦਿਨ ਕੱਟਣ ਆਈ ਹੈ ਵਿਚਾਰੀ।
ਹੂੰ
ਹੈਂ। ਹੁਣ ਵੇਖੋ, ਮੁੰਡਾ ਮੈਂ ਸੰਧੂਆਂ ਦਾ ਦੋਹਤਾ,
ਹੂੰ
ਪਰ ਸਾਰੇ ਪਿੰਡ ਦਾ ਦੋਹਤਾ ਜੀ,
ਸਾਰੇ ਪਿੰਡ ਦਾ ਦੋਹਤਾ।
ਸਾਰੇ ਪਿੰਡ ਦਾ ਦੋਹਤਾ,
ਮੇਰੇ ਨਾਲ ਵੀ ਇਹੀ ਵਾਪਰਦੇ, ਅਸੀਂ ਜਦੋਂ ਨਾਨਕੇ ਜਾਂਦੇ ਹਾਂ ਤਾਂ ਸਾਰੇ ਪਿੰਡ ਦਾ ਦੋਹਤਾ।
ਸਾਰੇ ਪਿੰਡ ਦਾ ਨਾ।
ਹਾਂ, ਮਾਂ ਦਾ ਨਾਂ ਚੱਲਦਾ।
ਉੱਥੇ ਮਾਂ ਦਾ ਨਾਂ ਚੱਲਦਾ, ਉੱਥੇ ਇਹ ਨਹੀਂ ਹੈਗਾ।
ਮੇਰੀ ਮਾਂ ਦਾ ਕਹਿੰਦੇ ਵੀਰਾਂ ਦਾ ਮੁੰਡਾ ਹੈ,
ਹਾਂ, ਤੇ ਉੱਥੇ ਡੈਡੀ ਦਾ ਨਾਂ ਲੈ ਕੇ ਵੇਖੀਆਂ ਇਹਦਾ ਹੋਊਗਾ, ਹਨਾ।
ਨਹੀਂ ਚੱਲਦਾ। ਹਾਂ,
ਸੋ ਜਿਹੜੀਆਂ ਉਹ ਚੀਜ਼ਾਂ ਸੀ, ਫਿਰ ਅਗਲੇ ਦਿਨ ਉਦੋਂ ਠਿਆਨੀ ਆਉਂਦੀ ਰਹੀ।
ਇਹ ਜਿਹੜੀ ਜਿਹੜਾ ਤੁਹਾਡਾ ਕਰਖਤਪੁਣਾ ਹੈ, ਜਿਹੜਾ ਨਜ਼ਰ ਵੀ ਆਉਂਦਾ ਹੈ, ਇਹ ਉਸੇ ਬਾਲ ਮਨ ਦੇ ਉੱਤੇ ਪਈਆਂ ਛਾਪਾਂ ਨੇ ਜਿਹੜੀਆਂ ਬਚਪਨ ਦੇ ਵਿੱਚ ਘਟੀਆਂ ਘਟਨਾਵਾਂ ਨੇ।
ਹੂੰ ਹੂੰ
ਭਲਾ ਤੁਹਾਨੂੰ ਨਹੀਂ ਪਤਾ ਸੀਗਾ, ਉਹ ਘਟਨਾਵਾਂ ਹੌਲੀ ਹੌਲੀ ਦਿਮਾਗ 'ਚ ਘਰ ਕਰਦੀਆਂ ਗਈਆਂ ਕਿ ਬਾਪ ਬਾਪ ਮਾਂ ਨੂੰ ਕੁੱਟਦਾ ਹੈਗਾ, ਹਨਾ, ਬੱਚਾ ਚਾਮ ਝੜੀਕਾਂ ਮਾਰ ਦਿੰਦਾ ਹੈਗਾ, ਨਾਨਕੇ ਜਾਂਦਾ ਹੈਗਾ।
ਹੂੰ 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 ਉਹ ਖੇਡ ਸੀ, ਉਹ ਆਪਣੇ ਮਾਲਵੇ ਦੀ ਖੇਡ ਹੈ ਇਹ।
ਨਹੀਂ ਖੇ ਮਾਰ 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 ਜੇ ਤੁਸੀਂ ਚਿੜੀਆਂ ਫੜਦੇ ਹੋ, ਚਿੜੀਆਂ ਦੇ ਫੰਗ ਨੋਚ ਦਿੰਦੇ ਹੋ, ਚਿੜੀ ਨੂੰ ਮਾਰ ਦਿੰਦੇ ਹੋ, ਚਿੜੀ ਦੇ ਗਲ ਵਿੱਚ ਦੀ ਸਲਾਈ ਲੰਘਾ ਦਿੰਦੇ ਹੋ, ਇਹ ਕਰਖਤਪੁਣਾ ਕਿੱਥੋਂ ਆਉਂਦਾ ਹੈਗਾ ਕਿ ਤੁਹਾਨੂੰ ਦਿੱਤਾ ਸਮਾਜ ਨੇ?
ਨਹੀਂ, ਸਮਾਜ ਨੇ ਜਦੋਂ ਨਾ ਬੰਦਾ ਇਕੱਲਾ ਹੋ ਜਾਂਦਾ, ਉਹ ਖਿੱਚਦਾ ਹੈ। ਇੱਕ ਬੱਚਾ ਹੈ, ਤੁਸੀਂ ਬੱਚੇ ਨੂੰ ਕੁੱਟਤਾ, ਉਹਦੇ ਅੰਦਰ ਗੁੱਸਾ ਹੈ, ਉਹ ਕੀ ਕਰੂਗਾ?
ਹੂੰ
ਜਾਂ ਕਾਪੀ ਪਾੜੂਗਾ, ਕੀ ਕਰੂਗਾ ਉਹ?
ਹੂੰ ਤੁਹਾਡੇ ਅੰਦਰ ਗੁੱਸਾ ਸੀ?
ਉਹ ਗੁੱਸਾ ਜੇ ਮੈਂ ਰੋਂਦਾ ਨਹੀਂ ਸੀ ਨਾ, ਰੋਣ ਕਰਕੇ ਉਹ ਪ੍ਰੋਬਲਮ ਸੀ। ਬੋਲੋ ਕਿੰਨਾ ਚਿਰ ਪੀੜ ਤੋਂ ਬਿਨਾਂ ਰੋਈ ਜਾਵੇ,
ਹੂੰ
ਕੀ ਕਰੋਗੇ ਫਿਰ ਉੱਥੇ? ਫਿਰ ਉਹ ਬੰਦਾ ਜਿਹੜੀ ਟੁੱਟਦੀ ਆ, ਜਦੋਂ ਟੁੱਟ ਭੱਜ ਹੁੰਦੀ ਆ। ਮੈਨੂੰ ਤਾਂ ਉਹਨਾਂ ਚੀਜ਼ਾਂ ਨੇ ਰਾਈਟਰ ਬਣਾਇਆ ਭਾਜੀ। ਮੇਰੇ ਕੋਲ ਤਾਂ ਭੰਡਾਰ ਬੜਾ।
ਹੂੰ
ਮੇਰੇ ਤਾਂ ਹੁਣ ਅੱਜ ਕੱਲ੍ਹ ਲੋਕੀ ਕਹਿ ਦਿੰਦੇ ਐਵੇਂ ਲਿਖੀ ਜਾਂਦੇ ਆ, ਮਤਲਬ ਵੀ ਬਹੁਤ ਜ਼ਿਆਦਾ ਲਿਖਦਾ ਜਿਹਨੂੰ ਆਪਾਂ ਕਹਿੰਦੇ ਆ। ਮੇਰੇ ਸੱਤ ਅੱਠ ਨਾਵਲ ਤੁਰੇ ਫਿਰਦੇ ਨੇ।
ਹੂੰ
ਮੈਂ ਪਿਛਲੇ ਦਿਨਾਂ 'ਚ ਇੱਕ ਨਾਵਲ, ਹੁਣ ਇੱਕ ਪਿੱਛੇ ਜਿਹੇ ਕਮੈਂਟ ਵੀ ਆਇਆ ਸੀ, ਕਹਿੰਦੇ ਵੀ ਤੂੰ ਆਦੀ ਫੋਟੋ ਪਾ ਦਿੰਦਾ ਵੀ ਹਰ ਪੋਸਟ ਦੇ ਉੱਤੇ, ਤੇ ਪੋਸਟ ਹੋਰ ਹੁੰਦੀ ਵੀ ਥੱਲੇ ਫੋਟੋ ਤੇਰੀ ਹੁੰਦੀ ਹੈ, ਉਹ ਦੂਜੀ ਦੀ ਕਿਤਾਬ ਦੀ।
ਹੂੰ ਨਾਵਲ ਦੀ ਫੋਟੋ ਆ।
ਹਾਂ, ਤੇ ਮੈਂ ਕਿਹਾ ਭਾਜੀ ਹੁਣ ਫਿਰ ਮੈਂ ਕੀ ਉਹਨੂੰ ਕੀ ਜਵਾਬ ਦਿਆਂ?
ਹਾਂ,
ਕਹਿੰਦਾ ਵੀ ਤੁਸੀਂ ਵੱਡੇ ਹੋ ਤੇ ਬਾਕੀ ਸਭ ਥੱਲੇ ਥੱਲੇ ਆ। ਤੇ ਮੈਨੂੰ ਲੱਗਦਾ ਵਾਕਈ ਯਾਰ, ਮਤਲਬ ਵੀ ਜਿਹੜੇ ਲੋਕਾਂ ਨੇ ਮੇਰੇ ਵਰਗੀ ਜ਼ਿੰਦਗੀ ਨਹੀਂ ਜਿਉਈ ਤੇ ਉਹ ਕਿੱਥੇ ਵੱਡੇ ਹੋ ਜਾਣਗੇ। ਤੁਹਾਨੂੰ ਤੁਹਾਨੂੰ ਹਾਂ ਤੁਹਾਨੂੰ ਹਾਂ ਦੇਖੋ, ਰਚਨਾਵਾਂ ਕਿੱਥੋਂ ਨਿਕਲਦੀਆਂ ਨੇ?
ਜਿਹਨੇ ਜਿਹਨੇ ਨਹੀਂ ਹੰਢਾਇਆ ਉਹ।
ਤੁਸੀਂ ਕਿਹੜੀ ਇਮਾਨਦਾਰੀ ਦੇ ਨਾਲ ਜ਼ਿੰਦਗੀ ਜਿਉਈ ਹੈ? ਬੇਈਮਾਨੀ ਤਾਂ ਆਪਾਂ ਕਰੀ ਜਾਂਦੇ ਹਾਂ ਯਾਰ ਜਿਉਣ ਵੇਲੇ। ਤੁਸੀਂ ਲਿਟਰੇਚਰ 'ਚ ਕਿਵੇਂ ਇਮਾਨਦਾਰ ਹੋ ਜਾਓਗੇ? ਮੈਂ ਇੱਕ ਕਹਾਣੀ ਲਿਖੀ, ਜਦੋਂ ਕਹਾਣੀ ਲਿਖੀ ਬਲੌਰੇ ਤੋਂ ਬਾਅਦ ਲਿਖੀ। ਮੇਰਾ ਇੱਕ ਦੋਸਤ ਆ ਹਰਪ੍ਰੀਤ ਸਫੀ, ਜਿਹੜੀ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਹੈ, ਉਹ ਕਹਿੰਦਾ ਤੈਨੂੰ ਨਾਲ ਸਾਹਿਤ ਅਕਾਦਮੀ ਦਾ ਅਵਾਰਡ ਮਿਲ ਗਿਆ ਤੇ ਹੁਣ ਨਾ ਤੂੰ ਵਿਗਾੜੀ ਨਾ ਕਿਸੇ ਨਾਲ, ਤੇ ਪਾਠਕ ਵਰਗ ਬੜਾ ਹੋ ਜਾਊਗਾ, ਤੂੰ ਨਾ ਬਾਪੂ ਜੀ ਬਾਪੂ ਜੀ ਕਰੀ ਜਾਣਾ।
ਹੂੰ
ਮੈਂ ਜੀ ਜਦੋਂ ਮੈਨੂੰ ਗੱਲਾਂ ਕਰਿਆ ਕਰਨ ਮੇਰੀਆਂ ਦੋ ਘੰਟੇ, ਮੈਂ ਕਿਹਾ ਬਾਪੂ ਜਸਵੰਤ ਕੰਵਲ ਜੀ, ਬਾਪੂ ਰਾਮ ਸਰੂਪ ਅਣਖੀ ਜੀ, ਐਵੇਂ ਮੇਰੇ ਮਨ 'ਚ ਨਹੀਂ ਸੀਗੀ ਗੱਲ ਉਹ, ਤੇ ਮੈਂ ਇਹਨੂੰ ਬੋਲੀ ਗਿਆ।
ਹਾਂ ਹਾਂ ਹਾਂ
ਉਹ ਮੈਂ ਕਹਾਣੀ ਲਿਖ ਕੇ ਮਹਾਵੀਰ ਭੁੱਲਰ ਨੂੰ ਭੇਜੀ, ਉਹ ਫਿਲਮ ਅਦਾਕਾਰ ਬਹੁਤ ਵੱਡਾ।
ਜੀ।
ਮੈਂ ਜਿਹਨੂੰ ਭੇਜੀ ਤੇ ਉਹ ਕਹਿੰਦਾ ਸਹੀ ਜੀ ਇਹ ਨਾ ਤੇਰੇ ਨਾਲ ਪਾਤਰ ਜਿਹੇ ਤਰਲੇ ਜੇ ਕਰਦੇ ਫਿਰਦੇ ਨੇ, ਚਮਚਾਗਿਰੀ ਜੇ ਕਰਦੇ ਫਿਰਦੇ ਨੇ। ਮੈਂ ਕਿਹਾ ਚਮਚਾਗਿਰੀ ਮੈਂ ਵੀ ਸ਼ੁਰੂ ਕਰਤੀ ਹੈ।
ਹਾਂ
ਮੇਰੀ ਪਰਛਾਂ ਦੇਖੋ, ਲਿਖਤ ਕੀ ਹੈ? ਲਿਖਤ ਹੈਗੀ ਆ ਬੰਦੇ ਦਾ ਪਰਛਾਵਾਂ। ਮੇਰੇ ਪਰਛਾਵੇਂ ਕਿੱਦਾਂ ਦੇ ਹੋਣਗੇ ਜਿੱਦਾਂ ਦਾ ਮੈਂ ਹੋਊਂਗਾ।
ਹਾਂ
ਲਿਖਤ ਕੀ ਆ? ਪਰਛਾਵੇਂ ਨਾ, ਲੇਖਕ ਦੇ ਪਰਛਾਵੇਂ ਨੇ, ਮਨ ਦੇ ਪਰਛਾਵੇਂ ਨੇ, ਤੇ ਮਨ 'ਚ ਬੇਈਮਾਨੀ ਹੈ ਜੀ।
ਜੀ ਹੂੰ ਹੂੰ
ਫਿਰ ਮੈਂ ਕਿਹਾ ਛੱਡੋ, ਪਾੜ ਕੇ ਪਰੇ ਸਿੱਟੀ। ਫਿਰ ਮੈਂ ਲਿਖੀ ਅੱਡੂ ਪੱਚਰ।
ਸਿੱਧਾ ਬਹੁਤ ਲਿਖਦੇ ਹੋ ਤੁਸੀਂ।
ਹੂੰ
ਪੰਜੀ ਦਾ ਭੌਣ ਵੱਲ ਪਰਤਦੇ ਆ ਤੇ ਨਾਵਲ ਪੰਜੀ ਦਾ ਭੌਣ ਤੁਸੀਂ ਜ਼ਰੂਰ ਖਰੀਦਿਓ ਗੁਰਪ੍ਰੀਤ ਸਹਿਜੀ ਉਹਨਾਂ ਦਾ।
ਹੂੰ
ਇਹ ਸਹਿਜੀ ਕਾਹਤੋਂ ਹੈ? ਜ਼ਿੰਦਗੀ 'ਚ ਬੜੀ ਕਾਹਲ ਰਹਿੰਦੀ ਹੈ ਤੁਹਾਡੇ ਤੇ ਨਾਂ ਦੇ ਮਗਰ ਸਹਿਜੀ ਪੈਂਦਾ ਹੈਗਾ।
ਸੱਜਣਾ ਮੇਰਾ ਇੱਕ ਦੋਸਤ ਸੀਗਾ ਜੀ, ਮਤਲਬ ਉਹਦਾ ਨਿੱਕਨੇਮ ਸੀਗਾ ਖੁਸ਼ਪ੍ਰੀਤ ਧਾਲੀਵਾਲ, ਇੱਥੋਂ ਦਾ ਗੁਰੂਸਰ ਦਾ ਸੀ।
ਜੀ।
ਉਹ ਉਹਦੇ ਨਾਲ, ਉਹਦੇ ਭਾਈ ਨਾਲ ਮੇਰੀ ਚੰਗੀ ਦੋਸਤੀ ਸੀ, ਉਹਨਾਂ ਕੋਲ ਕਿਤਾਬਾਂ ਕਤੂਬਾਂ ਹੁੰਦੀਆਂ ਸੀ। ਅਸੀਂ ਦੋਵੇਂ ਇੱਕ ਦਿਨ ਰਾਤ ਨੂੰ ਬੈਠੇ ਸੀ ਤੇ ਉਹ ਮੈਨੂੰ ਕਹਿੰਦਾ ਵੀ ਯਾਰ ਤੇਰਾ ਨਾਂ ਬਣ ਜਾਣਾ, ਸਾਨੂੰ ਤਾਂ ਕਿਹਨੇ ਪੁੱਛਣਾ। ਮੈਂ ਕਿਹਾ ਯਾਰ ਤੇਰਾ ਨਾਂ ਹੀ ਆਪਣੇ ਨਾਲ ਰਹੂਗਾ, ਬਸ ਆਪਾਂ ਦਾ ਨਾਂ ਸਹਿਜੀ ਲਾ ਲਿਆ।
ਹੂੰ ਨਾਂ ਜੋੜ ਲਿਆ। ਇਸ ਨਾਵਲ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਪੰਜੀ ਦਾ ਭੌਣ, ਯੂਨੀਵਰਸਿਟੀਆਂ 'ਚ ਜੋ ਕੁਝ ਵਾਪਰਦਾ ਹੈਗਾ ਸਾਰਿਆਂ ਨੂੰ ਪਤਾ ਹੈਗਾ।
ਹੂੰ ਹੂੰ
ਪੀ ਐਚ ਡੀਆਂ ਕਰਾਉਣ ਦੇ ਨਾਂ ਤੇ ਤੁਸੀਂ ਉਸ ਨੂੰ ਸਿਰਜਿਆ ਇਸ ਨਾਵਲ ਦੇ ਵਿੱਚ, ਤੇ ਕਿਤਾਬਾਂ ਤਾਂ ਉਹਨਾਂ ਨੇ ਪਾਸ ਕਰਨੀਆਂ ਅੱਗੇ ਜਾ ਕੇ।
ਹੂੰ
ਜਦੋਂ ਯੂਨੀਵਰਸਿਟੀਆਂ 'ਚ ਮੈਗਜ਼ੀਨ ਛਪਦੇ ਆ ਤੇ ਗੁਰਪ੍ਰੀਤ ਸਹਿਜੀ ਨੂੰ ਮਨਫੀ ਕਰ ਦੇਣਾ ਅਗਲਿਆਂ ਨੇ ਵੀ ਤੂੰ ਤਾਂ ਸਾਡੇ ਖਿਲਾਫ ਲਿਖੀ ਜਾਂਦਾ ਹੈਗਾ।
ਨਹੀਂ, ਮੈਂ ਨਾ ਜੇ ਤੁਸੀਂ ਜ਼ਿੰਮੇਵਾਰੀਆਂ ਨਿਭਾਉਣੀਆਂ ਹੁੰਦੀਆਂ ਨਾ ਭਾਜੀ, ਮੈਂ ਸੱਚ ਬੋਲਣਾ ਪਊਗਾ।
ਸੱਚ ਬੋਲਣਾ ਪਊਗਾ।
ਮੇਰੀ ਇੱਕ ਹੋਂਦ ਹੁੰਦੀ ਹੈ ਲੇਖਕ ਦੀ, ਉਹ ਲੇਖਕ ਦੀ ਜੇ ਹੋਂਦ ਹੋਣੀ ਚਾਹੀਦੀ, ਲੇਖਕ ਦਾ ਫਰਜ਼ ਹੈ। ਜੇ ਹੁਣ ਮੇਰੇ ਨਾਲ ਦੇ ਕਈ ਬੰਦੇ ਤੁਰੇ ਫਿਰਦੇ ਨੇ, ਜੀ ਜੀ ਕਰਦੇ ਫਿਰਦੇ ਨੇ, ਮੈਨੂੰ ਜੇ ਕੁਛ ਕੁ ਲੋਕਾਂ ਨੇ ਇਗਨੋਰ ਕੀਤਾ, ਉਸ ਬਗਾਵਤੀ ਸੁਰ ਦੇ ਵਿੱਚੋਂ ਚੀਜ਼ਾਂ ਨਿਕਲੀਆਂ ਹੋਈਆਂ ਨੇ।
ਹੂੰ ਨਹੀਂ, ਇਹ ਤਾਂ ਫਿਰ ਤੁਸੀਂ ਬਦਲਾ ਲੈਣ ਦੀ ਭਾਵਨਾ ਰੱਖਦੇ ਹੋ।
ਨਹੀਂ, ਕਿਉਂਕਿ ਇਹ ਜਿਹੜੀਆਂ ਕਹਾਣੀਆਂ ਨੇ, ਜਿਨ੍ਹਾਂ ਨੂੰ ਅਸੀਂ ਰੱਬ ਮੰਨਿਆ ਸੀ, ਮੈਂ ਉਹਨੇ ਜਦੋਂ ਮੇਰੀ ਇੱਕ ਮਸ਼ੂਕ ਦੇ ਨਾਲ ਇਸ ਤਰ੍ਹਾਂ ਦਾ ਕੁਕਰਮ ਕੀਤਾ, ਠੀਕ ਹੈ, ਉਸ ਤੋਂ ਬਾਅਦ ਮੇਰੇ ਇੱਕ ਦੋਸਤ ਸੀਗੇ, ਉਹਦੇ ਉਹਦੀ ਉਹਦੀਆਂ ਮਸ਼ੂਕਾਂ ਨਾਲ, ਮੇਰੇ ਦੋਸਤਾਂ ਦੀਆਂ ਭੈਣਾਂ ਨਾਲ ਜਦੋਂ ਇੱਦਾਂ ਦਾ ਕੁਝ ਹੋਇਆ, ਜਿਨ੍ਹਾਂ ਦਾ ਮੈਂ ਚਸ਼ਮਦੀਦ ਗਵਾਹ, ਫਿਰ ਟੁੱਟਦਾ, ਫਿਰ ਉਹ ਫਿਰ ਉਹ ਰਿਸ਼ਤਾ ਤੋੜ ਦੇਣਾ ਚਾਹੀਦਾ, ਮੈਨੂੰ ਇਹ ਲੱਗਦਾ।
ਹੂੰ ਇਸੇ ਚੋਂ ਨਾਵਲ ਨਿਕਲਦਾ ਫਿਰ।
ਹਾਂ, ਇਸ ਤੋਂ ਨਾਵਲ ਨਿਕਲਦਾ।
ਇਹ ਵਾਪਰਦਾ ਹੁਣ ਵੀ, ਇਹ ਚੀਜ਼ਾਂ ਵਾਪਰਦੀਆਂ।
ਨਹੀਂ, ਨਾਵਲ ਰਚਨਾ ਕੀ ਹੈ?
ਹੂੰ
ਰਚਨਾ ਇਹ ਹੁੰਦੀ ਹੈ ਕਿ ਆਹ ਗਲਤ ਹੋ ਰਿਹਾ, ਰੋਕੋ, ਇਹ ਥਾਂ ਤੇ ਕੀ ਕਰੋ, ਆਹ ਕਰੋ, ਆਹ ਚੰਗਾ ਹੋ ਰਿਹਾ ਨੂੰ ਵਧਾ ਦਿਓ।
ਹੂੰ
ਦੋ ਚੀਜ਼ਾਂ ਦੱਸਾਂਗੇ ਨਾ ਅਸੀਂ।
ਅੱਜ ਵੀ ਹੁੰਦਾ ਪੀ ਐਚ ਡੀਆਂ ਦੇ ਨਾਂ ਤੇ ਸ਼ੋਸ਼ਣ,
ਉਹ ਚੱਲਦਾ ਭਾਜੀ ਹੁਣ ਤੇ ਵੈਸੇ ਕਈ ਕੁੜੀਆਂ ਤਾਂ ਆਪ ਵੀ ਕਹਿ ਦਿੰਦੀਆਂ ਕੋਈ ਛੱਡੋ ਪਰੇ ਜੀ ਆਪਾਂ ਕਹਿੰਦਾ। ਹੁਣ ਜਿਵੇਂ ਇੱਕ ਕੁੜੀ ਸੀ, ਉਹ ਕਹਿੰਦੀ ਵਿਆਹ ਤੋਂ ਬਾਅਦ ਪਤਾ ਨਹੀਂ ਕਿਹਦੇ ਨਾਲ ਵਿਆਹ ਹੋਣਾ, ਇਹ 'ਚ ਡਾਇਲੋਗ ਵੀ ਹੈਗਾ। ਕਹਿੰਦੀ ਵੀ ਅੱਜ ਤੋਂ ਬਾਅਦ ਆਪਾਂ ਵੀ ਤੂੰ ਕਿਹੜੇ ਚੱਕਰਾਂ 'ਚ ਤੁਰੀ ਫਿਰਦੀ ਆ, ਸਰ ਨੂੰ ਖੁਸ਼ ਕਰ ਤੇ ਪੀ ਐਚ ਡੀ ਡਿਗਰੀ ਲੈ ਕੇ ਸੈੱਟ ਹੋ। ਉਹ ਕਹਿੰਦੀ ਨਹੀਂ, ਕਹਿੰਦੇ ਫਿਰ ਵਿਆਹ ਤੋਂ ਬਾਅਦ ਕੀ ਪਤਾ ਕਿਹੜੇ ਕੰਜਰ ਨੇ ਤੈਨੂੰ ਮੱਥੇ ਲੱਗਣਾ ਤੇ ਉਹ ਕਿੰਨਾ ਕੁ ਚੰਗਾ ਹੋਊਗਾ, ਉਹ ਵੀ ਤਾਂ ਹੁਣ ਕੀ ਪਤਾ ਖੇਹ ਖਾਂਦਾ ਹੋਵੇ, ਇਸ ਤਰ੍ਹਾਂ ਡਾਇਲੋਗ ਨੇ। ਤੇ ਗੱਲ ਹੈ ਵੀ ਸਹੀ, ਇੱਕ ਇੱਕ ਕੁੜੀ ਨਾਲ ਪੰਜ ਪੰਜ ਮੁੰਡੇ ਨੇ, ਪੰਜ ਪੰਜ ਕੁੜੀਆਂ ਨਾਲ ਇਹਦਾ ਚੱਲਦਾ। ਇਹ ਤੁਹਾਨੂੰ ਵੀ ਪਤਾ ਇਸ ਚੀਜ਼ ਦਾ। ਹੁਣ ਤਾਂ ਐਪਾਂ ਆ ਗਈਆਂ ਭਾਜੀ, ਸੈੱਟ ਮਾਰੋ ਇਹਨੂੰ, ਹੁਣੇ ਡਾਊਨਲੋਡ ਕਰ ਲਓ ਭਾਵੇਂ ਬੈਠੇ ਬੈਠੇ ਵੀਡੀਓ 'ਚ ਹੀ, ਤੁਹਾਨੂੰ ਚਾਰ ਦੱਸ ਦੇਣਗੇ ਵੀ ਕਿੱਥੇ ਕਿੱਥੇ ਕੀ ਮਿਲਦਾ। ਹਰ ਚੀਜ਼ ਭਾਜੀ ਪੈਸਾ ਇਹ ਤੇ ਜੋੜ ਕੇ, ਪੈਸੇ ਨੇ ਹਰ ਬੰਦੇ ਨੂੰ ਵਿਕਾਊ ਕਰਤਾ,
ਰਿਸ਼ਤੇ ਖਤਮ ਹੋ ਗਏ।
ਸਰੀਰ ਵਿਕਾਊ ਆ ਜੀ ਇੱਥੇ।
ਤੁਸੀਂ ਪੰਜ ਮਿੰਟ ਕਰਕੇ ਤਾਂ ਵੇਖੋ ਤੁਸੀਂ, ਤੇ ਮੈਂ ਆਪਾਂ ਦੋ ਦੱਸਦਾ, ਉਹ ਆਂਦੇ ਆਪ ਅਕੇਲੇ ਹੋ ਤਾਂ ਆਪ ਇਸਕੋ ਡਾਊਨਲੋਡ ਕਰ ਰਹੇ। ਉਹ ਕੀ ਆ? ਉਹ ਆਹੀ ਹੈ। ਅੱਛਾ, ਤੁਸੀਂ ਯੂਨੀਵਰਸਿਟੀ ਮੈਂ ਕਰੀ ਆਨ ਚਲਾ ਲੈਣੇ ਨੇ ਬੈਠੇ ਬੈਠੇ, ਉਹ ਆ ਭਾਜੀ message to message, message to message, ਸਿਰਫ ਉਹਨਾਂ ਦਾ ਇੰਨਾ ਕੰਮ ਆ, ਸਾਨੂੰ ਘੁਮਾਓ ਫਿਰਾਓ, ਐਸ਼ ਕਰੋ, ਤੜਕੇ ਛੱਡੋ, ਨੋ ਪ੍ਰੋਬਲਮ।
ਹੂੰ
ਇਹ ਸੱਚ ਹੈ ਜ਼ਿੰਦਗੀ ਦਾ। ਜਦੋਂ ਇਹ ਚੀਜ਼ਾਂ ਨੂੰ ਅਸੀਂ ਬੋਲਦੇ ਹਾਂ, ਲੋਕੀ ਕਹਿੰਦੇ ਤੁਸੀਂ ਗੰਦ ਪਾਉਂਦੇ ਹੋ, ਪਰ ਇਹ ਮਨੁੱਖ ਦਾ ਸੱਚ ਹੈ।
ਇਹ ਤੁਹਾਡੇ ਬਾਰੇ ਬੋਲਦੇ ਨੇ, ਅਕਸਰ ਕਹਿੰਦੇ ਨੇ ਕਿ ਸਹਿਜੀ ਦਾ।
ਹਾਂ, ਪਰ ਮੈਂ ਅਸ਼ਲੀਲ ਨਹੀਂ ਲਿਖਿਆ ਨਾ, ਅਸ਼ਲੀਲ ਨਹੀਂ ਲਿਖਿਆ ਕਦੇ ਵੀ, ਇੱਕ ਵੀ ਲਾਈਨ ਕੱਢ ਦੋ ਚਾਰੇ ਕਿਤਾਬਾਂ 'ਚ।
ਹਾਂ ਹੂੰ
ਅਸ਼ਲੀਲ ਹੋਣਾ ਹੋਰ ਚੀਜ਼ ਹੈ, ਸੰਬੰਧ ਵਿਖਾਉਣੇ ਹੋਰ ਚੀਜ਼ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਸਹਿਜੀ ਸਾਹਿਬ। ਪਿੱਛੋਂ ਇਸ਼ਾਰੇ ਕਰਨ ਲੱਗੇ, ਕਹਿੰਦੇ ਲੰਬੀ ਚੱਲ ਗਈ, ਮੇਰਾ ਦਿਲ ਕਰਦਾ ਕਿ ਹੋਰ ਕਰੀਏ ਗੱਲਾਂ, ਕਦੇ ਵਕਤ ਮਿਲਿਆ ਤਾਂ ਜ਼ਰੂਰ ਚਰਚਾ ਕਰਾਂਗੇ। ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਓਕੇ।
ਲਓ ਜੀ, ਇਹ ਮੈਂ ਫਿਰ ਇੱਕ ਵਾਰੀ ਦੱਸ ਦੇਵਾਂ, ਪੰਜੀ ਦਾ ਪੌਣ ਗੁਰਪ੍ਰੀਤ ਸਹਿਜੀ ਉਹਨਾਂ ਦਾ ਨਾਵਲ ਬਲੌਰਾ ਜ਼ਰੂਰ ਪੜ੍ਹਿਓ। ਸਾਹਿਤ ਭਾਰਤੀ ਸਾਹਿਤ ਯੁਵਾ ਪੁਰਸਕਾਰ ਮਿਲਿਆ ਹੋਇਆ ਦੋ ਹਜ਼ਾਰ ਅਠਾਰਾਂ ਦੇ ਵਿੱਚ। ਬਹੁਤ ਹੀ ਕਮਾਲ ਦਾ ਨਾਵਲ ਹੈ ਕਿ ਇਹਦੇ ਵਿੱਚ ਇਹ ਡਾਇਲੋਗ ਹੈ, ਰੱਬਾ ਤੇਰੀ ਇੰਨੀ ਔਕਾਤ ਕਿੱਥੇ ਕਿ ਮੇਰੀ ਇੱਛਾ ਪੂਰੀ ਕਰ ਦੇ। ਤੇ ਜਿਹੜਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਸ ਨੂੰ ਜ਼ਰੂਰ ਪੜ੍ਹਿਓ। ਸਹਿਜੀ ਹੋਣਾ ਨੂੰ ਜਾਣਨਾ, ਸਹਿਜੀ ਹੋਣਾ ਨਾਲ ਵਿਚਰਨਾ ਹੈਗਾ। ਜਦੋਂ ਮੈਂ ਸ਼ੁਰੂ ਕੀਤਾ ਸੀ ਦੋ ਤਿੰਨ ਪੇਜਾਂ ਦੇ ਵਿੱਚ, ਮੈਂ ਦੋ ਤਿੰਨ ਦਿਨਾਂ ਦੇ ਵਿੱਚ ਪੜ੍ਹਿਆ, ਤਾਂ ਸਹਿਜੀ ਹੋਣਾ ਦੇ ਨਾਲ ਤੁਰਦੇ ਮਹਿਸੂਸ ਕਰੋਗੇ। ਬਹੁਤ ਬਹੁਤ ਸ਼ੁਕਰੀਆ ਬੁੱਕਮਾਰਕ ਪ੍ਰੋਗਰਾਮ ਦੇਖਣ ਦੇ ਲਈ। ਹੋਰ ਲੇਖਕਾਂ ਦੇ ਨਾਲ, ਪਾਠਕਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਰਹਾਂਗੇ। ਕੈਮਰਾਮੈਨ ਜਾਦਵਿੰਦਰ ਤੇ ਮਨਪ੍ਰੀਤ ਦੇ ਨਾਲ ਹੈਪੀ ਭਗਤਾ।